ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ Mera Pind Mere Khet। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ।
ਮਿੱਠਾ ਸਿੰਘ ਜੀ,
ਅੱਜ ਵੀ ਅਸੀਂ ਆਹਾ ਆਹਾ, ਬੱਲੇ ਬੱਲੇ ਚੌਹਾਨ ਸਾਹਿਬ, ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ ਜੀ।
ਵਾਹ ਜੀ ਵਾਹ ਡਾਕਟਰ ਸਾਹਿਬ, ਜੈ ਹਿੰਦ ਜੀ, ਕਿਆ ਬਾਤ ਹੈ। ਬੈਠੋ ਬੈਠੋ ਬੈਠੋ, ਤਸ਼ਰੀਫ ਰੱਖੋ ਜੀ।
ਜੈ ਹਿੰਦ ਜੀ। ਬੈਠੇ ਜੀ,
ਆਹ ਤੇ ਮੌਜਾਂ ਲੱਗ ਗਈਆਂ ਅੱਜ ਹੈਂ।
ਕਿਆ ਬਾਤ ਹੈ ਜੀ। ਹੋਰ ਸੁਣਾਓ, ਕੀ ਹਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ। ਹਾਲੇ ਚਾਲੇ ਜਿਹੜੇ ਆ ਉਹ ਦੇਖੋ ਉੱਪਰ ਵਾਲੇ ਦੀ ਦਇਆ ਆ, ਕੰਮ ਕਾਰ ਚੱਲੀ ਜਾਂਦਾ ਚੰਗਾ, ਸਿਹਤ ਵੀ ਠੀਕ ਆ।
ਹੂੰ ਹਾਂ, ਚਲੋ ਬਰਕਰਾਰ ਚਾਹੀਦੀ ਹੈ ਜੀ ਸਿਹਤ, ਸਿਹਤ ਹੈ ਤਾਂ ਸਾਰਾ ਕੁਝ ਹੈ।
ਤੁਸੀਂ ਸੁਣਾਓ? ਹਾਂ, ਚਾਮਿਆਂ ਤੇ ਕੰਮ ਆ, ਸਿੱਧੀ ਜੀ ਗੱਲ ਆ, ਹੈਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਅੱਛਾ,
ਡਾਕਟਰ ਸਾਹਿਬ ਦਾ ਫੋਨ ਆਇਆ ਸੀ, ਕਹਿੰਦੇ ਬੈਠਕ ਚ ਆਉਣਾ,
ਕਿਆ ਬਾਤ ਹੈ, ਕਿਆ ਬਾਤ ਹੈ,
ਤੇ ਮੈਂ ਕਿਹਾ ਫਿਰ ਆਪਾਂ ਇਕੱਠੇ ਚੱਲਾਂਗੇ, ਤੁਸੀਂ ਮੇਰੇ ਤੁਸੀਂ ਮੈਨੂੰ ਉਡੀਕ ਕੇ ਜਾਇਓ।
ਬਹੁਤ ਸੋਹਣਾ, ਬਹੁਤ ਸੋਹਣਾ।
ਮੈਂ ਇਹਨਾਂ ਨੂੰ ਕਿਹਾ ਥੋੜ੍ਹਾ ਜਿਹਾ ਮੇਰੇ ਘਰੇ ਬੈਠ ਜਿਓ, ਮੈਂ ਥੋੜ੍ਹਾ ਲਾਂਭੇ ਗਿਆ ਸੀ ਅੱਜ।
ਅੱਛਾ, ਗਏ ਸੀਗੇ? ਅੱਛਾ ਚਲੋ, ਇਹ ਦਾ ਪੁੱਛਦਾ, ਮੈਂ ਵੀ ਗਿਆ ਸੀ ਤੁਹਾਡੇ ਘਰ, ਤੁਸੀਂ ਮੈਨੂੰ ਮਿਲੇ ਨਹੀਂ।
ਹਾਂ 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 ਹਾਂ, ਅੱਛਾ।
ਮੈਂ ਕਰਦਾ ਤੁਹਾਡੇ ਨਾਲ ਗੱਲ, ਪਹਿਲੇ ਜਾਣ ਪਛਾਣ ਕਰਾਓ ਐਨ ਵਧੀਆ ਤਰੀਕੇ ਨਾਲ ਡਾਕਟਰ ਸਾਹਿਬ।
ਇਹ ਨੇ ਡਾਕਟਰ ਜਸਵਿੰਦਰ ਸਿੰਘ ਜੀ,
ਡਾਕਟਰ ਜਸਵਿੰਦਰ ਸਿੰਘ ਜੀ, ਜੀ।
ਇਹ ਬਲਾਕ ਖੇਤੀਬਾੜੀ ਅਫਸਰ ਨੇ ਜੀ, ਜਿਹੜਾ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਹੈ ਨਾ ਪੰਜਾਬ ਦਾ, ਉਹਦੇ ਵਿੱਚ ਫਤਿਹਗੜ੍ਹ ਸਾਹਿਬ ਵਿਖੇ ਆਪਣੀ ਸੇਵਾ ਨਿਭਾ ਰਹੇ ਆ।
ਅੱਛਾ, ਹਾਂਜੀ ਹਾਂਜੀ, ਕਿਆ ਬਾਤ ਆ, ਪਵਿੱਤਰ ਨਗਰੀ 'ਚ ਸੇਵਾ ਨਿਭਾ ਰਹੇ ਆ ਡਾਕਟਰ ਸਾਹਿਬ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ, ਹਾਂ
ਜੀ ਆਇਆਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਡਾਕਟਰ ਸਾਹਿਬ ਨਾਲ ਫਿਰ ਕਰਦੇ ਹਾਂ ਅੱਜ ਪੂਰੀ ਗੱਲਬਾਤ।
ਬਿਲਕੁਲ ਜੀ, ਬਿਲਕੁਲ।
ਹੁਣ ਦੱਸੋ ਤੁਸੀਂ ਕਿੱਥੇ ਗਏ ਸੀ?
ਅੱਛਾ, ਤੁਸੀਂ ਘਰ ਗਏ ਸੀ ਹਨਾ, ਤਾਂ ਪਤਾ ਲੱਗਿਆ।
ਹਾਂ, ਮੈਨੂੰ ਕੰਮ ਸੀ ਥੋੜਾ ਜਿਹਾ, ਮੈਂ ਗਿਆ ਏ।
ਉਹ ਮੈਂ ਗਿਆ ਸੀ ਜੀ ਅੱਜ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ।
ਅੱਛਾ, ਕਿਆ ਬਾਤ ਹੈ।
ਹਾਂ, ਉਹ ਆਪਣੇ ਪਿੰਡ ਦਾ ਜਿਹੜਾ ਸੈਲਫ ਹੈਲਪ ਗਰੁੱਪ ਨਹੀਂ ਬਣਿਆ, ਹਾਂ ਹਾਂ ਹਾਂ, ਉਹ ਕਹਿੰਦੇ ਜੀ ਤੁਸੀਂ ਲੁਧਿਆਣੇ ਜਾ ਕੇ ਸਾਡੀ ਸਟਾਲ ਬੁੱਕ ਕਰਾ ਲਿਓ, ਕਿਉਂਕਿ ਮੇਲਾ ਆ ਗਿਆ ਤੇਰਾਂ ਤੇ ਚੌਦਾਂ ਸਤੰਬਰ ਦਾ, ਹੈ ਨਾ।
ਆ ਬੀਬੀਆਂ ਨੇ ਬਣਾਇਆ ਜਿਹੜਾ। ਹਾਂ ਹਾਂ ਹਾਂ, ਆ ਗਿਆ ਆ ਗਿਆ ਆ ਗਿਆ।
ਉਹ ਫਿਰ ਉੱਥੇ ਉਹਨਾਂ ਨੇ ਆਪਣਾ ਸਮਾਨ ਸਮੂਨ ਰੱਖਣਾ ਹੁੰਦਾ ਨਾ ਮੇਲੇ ਦੇ ਵਿੱਚ, ਫਿਰ ਮੈਂ ਉਹ ਬੁੱਕ ਕਰਾ ਕੇ ਆ ਗਿਆ।
ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਉਦਮੀ ਆ ਸਾਰੀਆਂ ਕੁੜੀਆਂ ਸਾਡੀਆਂ, ਬੀਬੀਆਂ ਜਿੰਨੀਆਂ ਆ, ਅੱਛਾ ਕੰਮ ਕਰ ਰਹੀਆਂ ਆ।
ਬਹੁਤ ਉਦਮੀ ਆ ਜੀ, ਬਹੁਤ ਉਦਮੀ ਆ, ਬਹੁਤ ਵਧੀਆ। ਹਾਂ
ਔਰ ਤੁਸੀਂ ਉਹਨਾਂ ਤੋਂ ਵੀ ਅੱਛਾ ਕੰਮ ਕੀਤਾ ਵੀ ਉਹਨਾਂ ਲਈ ਸਟਾਲ ਬੁੱਕ ਕਰਾਤਾ ਉੱਥੇ, ਹੈ ਨਾ।
ਬਿਲਕੁਲ ਜੀ, ਬਿਲਕੁਲ ਬੁੱਕ ਕਰਾਇਆ ਜਾਂਦੀ ਆ। ਫਿਰ ਉਹ ਠੀਕ ਰਿਹਾ ਜੀ, ਬਸ ਆਉਂਦੇ ਹੋਏ ਥੋੜ੍ਹਾ ਮੂਡ ਖਰਾਬ ਹੋਇਆ।
ਫੇਰ ਠੀਕ ਠਾਕ ਰਿਹਾ ਸਫ਼ਰ?
ਔਰ ਜਦੋਂ ਸਤਲੁਜ ਟੱਪਣ ਲੱਗਿਆ ਨਾ, ਉਹ ਸਾਈਡ ਤੇ ਇੱਕ ਨਾ ਬੰਦਾ ਨਾ ਆਪਣੇ ਬੇਟੇ ਨੂੰ ਖੜਾ ਕੇ ਉਹਦੇ ਉੱਤੋਂ ਦੀ ਲਿਫਾਫਾ ਬਾਰੀ ਜਾਵੇ।
ਕੀ ਗੱਲ ਹੋ ਗਈ? ਹਾਂ ਹਾਂ ਹਾਂ, ਅੱਛਾ
ਉਹ ਚਾਰ ਚਾਰ ਪੰਜ ਗੇੜੇ ਦਿੱਤੇ ਉਹਨੇ, ਲਿਫਾਫਾ ਵਿੱਚ ਮਾਰਿਆ ਸਤਲੁਜ ਦੇ।
ਅੱਛਾ, ਲਿਫਾਫਾ ਹੀ ਮਾਰਿਆ ਨਾ।
ਉਹ ਲਿਫਾਫਾ ਹੀ ਮਾਰਿਆ ਜੀ ਗੁਰੂ ਜੀ।
ਦੇਖੋ, ਗੱਲ ਇਹ ਹੁੰਦੀ ਹੈ ਚੌਹਾਨ ਸਾਹਿਬ, ਤੁਹਾਡੀ ਗੱਲ ਮੈਂ ਸਮਝ ਗਿਆ ਜਿਹੜੀ ਤੁਸੀਂ ਕਰਨਾ ਚਾਹੁੰਦੇ ਹੋ।
ਹਾਂ,
ਇਹ ਪੁਰਾਣੇ ਕੁਝ ਵਹਿਮ ਭਰਮ ਆ ਜਿਹੜੇ ਤੁਰੇ ਆ ਰਹੇ ਆ,
ਹਾਂਜੀ,
ਉਹ ਸਹੀ ਗੱਲ ਆ।
ਹੈ ਵੀ ਇਹਨੇ ਇਹ ਅਸੀਂ ਜਿਹੜੇ ਜਾ ਕੇ ਕਈਆਂ ਨੂੰ ਕਹਿ ਦਿੰਦੇ ਆ ਜੀ ਆਹ ਹੋ ਗਿਆ, ਆਹ ਹੋ ਗਿਆ, ਉਹ ਸਾਨੂੰ ਵਹਿਮਾਂ 'ਚ ਪਾ ਦਿੰਦੇ ਆ, ਹੈ ਨਾ।
ਪਾਉਂਦੇ ਆ ਜੀ।
ਹੂੰ
ਇਹਦੇ ਇਹ ਜੀ ਇਹਨੂੰ ਕਿਸੇ ਨੇ ਘੇਰ ਲਿਆ ਆ, ਇਹਦੇ ਤੋਂ ਆਹ ਵਾਰੋ, ਇਹਦੇ ਤੋਂ ਆਹ ਵਾਰੋ, ਇਹਨੂੰ ਉੱਥੇ ਲੈ ਕੇ ਜਾਓ, ਇਹਨੂੰ ਉੱਥੇ ਲੈ ਕੇ ਜਾਓ।
ਇਹਦੇ ਤੋਂ ਆ ਵਾਰ ਦਿਓ।
ਦੇਖੋ, ਗੱਲ ਇਹ ਹੁੰਦੀ ਆ, ਦੋ ਹੀ ਗੱਲਾਂ ਨੇ, ਜਾਂ ਤੇ ਸਾਡਾ ਨਿਆਣਾ ਕੰਮ ਨਹੀਂ ਕਰਦਾ ਤੇ ਜਾਂ ਫਿਰ ਇਹ ਮਿਹਨਤ ਨਹੀਂ ਕਰਦਾ, ਜਾਂ ਉਹ ਢਿੱਲਾ ਆ ਥੋੜਾ, ਉਹਨੂੰ ਡਾਕਟਰ ਨੂੰ ਦਿਖਾਓ।
ਹਾਂ, ਹੂੰ ਉਹ ਗੱਲ ਗੱਲ ਕੋਈ ਹੋਰ ਹੁੰਦੀ ਹੈ ਜੀ, ਆਪਾਂ ਐਵੇਂ ਦੂਜੇ ਚੱਕਰਾਂ 'ਚ ਪੈ ਜਾਂਦੇ ਹਾਂ ਹਨਾ, ਉਹ ਵੀ ਗਲਤ ਆ ਹਨਾ।
ਹਾਂ, ਗਲਤ ਆ। ਵਹਿਮ ਭਰਮ ਜਿਹੜੇ ਆ ਇਹ ਸਾਡੇ ਸਮਾਜ ਨੂੰ ਘੁਣ ਬਣ ਕੇ ਖਾ ਰਹੇ ਆ।
ਆ ਮੈਂ ਤਾਂ ਕਦੀ ਨਹੀਂ ਰੁਕਿਆ ਮਿੱਠਾ ਸਿੰਘ, ਤੁਹਾਨੂੰ ਸਹੀ ਗੱਲ ਦੱਸਾਂ ਮੈਂ।
ਜੀ ਜੀ ਜੀ
ਆ ਬਿੱਲੀ ਰਸਤਾ ਕੱਟ ਗਈ ਨਾ, ਕਹਿ ਜਾਂਦੇ ਆ ਵੀ ਨਹੀਂ ਲੰਘਣਾ, ਉਦੋਂ ਥੋੜੀ ਰੁਕ ਜਾਓ ਜਾਂ ਪਿੱਛੇ ਮੁੜ ਜਾਓ ਥੋੜਾ ਜਿਹਾ, ਪਰ ਮੈਂ ਨਹੀਂ ਕਦੇ ਰੁਕਿਆ।
ਹਾਂ, ਜਿਹੜੇ ਕਹਿੰਦੇ ਆ ਨਾ, ਇਹ ਜਿਹੜੇ ਕਹਿੰਦੇ ਬਿੱਲੀ ਰਸਤਾ ਕੱਟ ਗਈ, ਬਿੱਲੀ ਵੀ ਉਹਨਾਂ ਬਾਰੇ ਇਹੋ ਹੀ ਕਹਿੰਦੀ ਆ।
ਕੀ ਕਹਿੰਦੀ ਐ ਮਾੜੇ ਮੈਨੂੰ ਵੀ ਦੱਸੋ।
ਉਹ ਦੋ ਬਿੱਲੀਆਂ ਮਿਲੀਆਂ, ਆਂਦੀ ਬੜੀ ਭੈਣ ਉਦਾਸ ਆ, ਕੀ ਗੱਲ ਆ? ਕਹਿੰਦੀ ਗਈ ਆ ਚਾਰ ਪੰਜ ਘਰਾਂ 'ਚ, ਖਾਣ ਨੂੰ ਕੁਝ ਨਹੀਂ ਮਿਲਿਆ।
ਹੈਂ?
ਆਖੇ ਕਿਉਂ? ਆਖੇ ਸਵੇਰੇ ਮੈਂ ਜਦੋਂ ਘਰੋਂ ਨਿਕਲੀ ਇੱਕ ਬੰਦਾ ਮੇਰਾ ਰਾਹ ਕੱਟ ਗਿਆ।
ਉਹ ਅੱਛਾ ਅੱਛਾ,
ਇਸ ਲਈ ਦੇਖੋ, ਜੇ ਅਸੀਂ ਉਹਨਾਂ ਬਾਰੇ ਸੋਚਦੇ ਹਾਂ ਤੇ ਉਹ ਵੀ ਸਾਡੇ ਬਾਰੇ ਸੋਚ ਸਕਦੇ।
ਬਿਲਕੁਲ ਜੀ,
ਇਹ ਲਈ ਇਹਨਾਂ ਵਹਿਮਾਂ ਭਰਮਾਂ 'ਚ ਨਹੀਂ ਕੁਝ ਭਰਿਆ।
ਨਹੀਂ ਪੈਣਾ ਚਾਹੀਦਾ।
ਕਈ ਵਾਰੀ ਪਤਾ ਕੀ ਹੁੰਦਾ, ਇਹ ਵਹਿਮ ਭਰਮ ਸਿਰਫ ਇੱਥੋਂ ਤੱਕ ਮਹਿਦੂਦ ਨਹੀਂ ਗੇ। ਸਾਡਾ ਬੱਚਾ ਪੜ੍ਹਿਆ ਲਿਖਿਆ, ਉਹਨੂੰ ਕਿਤੇ ਨੌਕਰੀ ਨਹੀਂ ਮਿਲਦੀ, ਹੈ ਨਾ, ਮਿਲ ਜੂਗੀ
ਉਹ ਬੜੀਆਂ ਭੈੜੀਆਂ ਖਬਰਾਂ ਵੀ ਆਪਾਂ ਪੜ੍ਹਦੇ ਹਾਂ ਜੀ ਅਖਬਾਰਾਂ ਦੇ ਵਿੱਚ ਵੀ ਕੁਝ ਪਾਉਣ ਲਈ ਬਹੁਤ ਕੁਝ ਕਰਤਾ ਬੰਦੇ ਨੇ ਹਨਾ, ਬੜਾ ਕੁਝ ਕਰਦੇ ਆ, ਪਰ ਇੰਨਾ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ।
ਜੀ। ਕਰਦੇ ਆ ਕਰਦੇ ਆ ਕਰਦੇ ਆ। ਆਖੇ ਜੀ ਇਹਨੂੰ ਕਿਸੇ ਨੇ ਕੁਝ ਕਰਤਾ, ਇਹ ਕਿਸੇ ਕੋਲ ਜਾਓ, ਉਹਨੂੰ ਦਿਖਾ ਕੇ ਆਓ।
ਕਰਵਾ
ਇਹਨਾਂ ਵਹਿਮਾਂ ਭਰਮਾਂ ਚੋਂ ਨਿਕਲੋ, ਮਿਹਨਤ ਕਰੋ। ਪੱਖੇ ਅੱਗੇ ਕੀ ਕਹਿੰਦੇ, ਮਿਹਨਤ ਅੱਗੇ ਲక్ష్ਮੀ ਤੇ ਪੱਖੇ ਅੱਗੇ ਪਾਉਣ।
ਮੈਂ ਤਾਂ ਇਹ ਕਹਿੰਦਾ ਜੀ, ਰੱਬ ਤੇ ਡੋਰੀਆਂ ਰੱਖੋ, ਸਭ ਕੁਝ ਉਹ ਸਹੀ ਕਰਦਾ ਹਨਾ।
ਆਹ ਸਹੀ ਕਰਦਾ ਜੀ, ਕਿਉਂ ਨਹੀਂ ਕਰਦਾ?
ਹਾਂ ਬਿਲਕੁਲ,
ਆਪਣੇ ਕੰਮ ਚੰਗੀ ਤਰ੍ਹਾਂ ਕਰੀ ਜਾਓ। ਜਿਵੇਂ ਆ ਹੁਣ ਇੱਕ ਕੰਮ ਮੇਰੇ ਗੋਚਰੇ ਆ ਵੀ ਮੰਡੀਆਂ ਦੇ ਭਾਅ ਫੜਨੇ ਆ।
ਉਹ ਮੈਨੂੰ ਪਤਾ ਜੀ ਤੁਹਾਡੇ ਕੋਲ ਆ ਗਏ ਆ ਇਹ ਅੱਜ ਲੱਗਦਾ।
ਆ ਮੰਡੀਆਂ ਦੇ ਭਾਅ ਆ ਗਏ ਆ ਜੀ। ਇਹ ਜਿਹੜੇ ਆਲੂ ਆ, ਇਹ ਜਲੰਧਰ ਵਿਕੇ ਅੱਠ ਸੌ ਰੁਪਏ ਕੁਇੰਟਲ, ਮਾਨਸਾ ਅਠਾਰਾਂ ਸੌ ਪੰਜਾਹ ਰੁਪਈਏ, ਖੰਨਾ ਚੌਦਾਂ ਸੌ ਰੁਪਈਏ, ਲੁਧਿਆਣਾ ਗਿਆਰਾਂ ਸੌ ਪੰਜਾਹ ਰੁਪਈਏ, ਮਲੋਟ ਨੌ ਸੌ ਰੁਪਈਏ ਤੇ ਪਟਿਆਲਾ ਸੋਲਾਂ ਸੌ ਰੁਪਈਏ ਜੀ।
ਅੱਛਾ ਜੀ, ਜੀ।
ਪਿਆਜ਼ ਅੱਜ ਵਿਕਿਆ ਜਲੰਧਰ ਇੱਕੀ ਸੌ ਰੁਪਈਏ, ਮਾਨਸਾ ਚੌਂਤੀ ਸੌ ਰੁਪਈਏ, ਖੰਨਾ ਪੱਚੀ ਸੌ ਰੁਪਈਏ, ਲੁਧਿਆਣਾ ਅਠਾਈ ਸੌ ਰੁਪਈਏ, ਮਲੋਟ ਬਾਈ ਸੌ ਰੁਪਈਏ ਤੇ ਪਟਿਆਲਾ ਭਾਅ ਰਿਹਾ ਜੀ ਤਿੰਨ ਹਜ਼ਾਰ ਰੁਪਈਏ ਕੁਇੰਟਲ।
ਹੂੰ
ਟਮਾਟਰ ਜਲੰਧਰ ਵਿਕਿਆ ਜੀ ਸਤਾਰਾਂ ਸੌ ਰੁਪਈਏ, ਮਾਨਸਾ ਚੌਂਤੀ ਸੌ ਰੁਪਈਏ, ਖੰਨਾ ਪੰਦਰਾਂ ਸੌ ਰੁਪਈਏ, ਲੁਧਿਆਣਾ ਤਿੰਨ ਹਜ਼ਾਰ ਰੁਪਈਏ, ਮਲੋਟ ਦੋ ਹਜ਼ਾਰ ਰੁਪਈਏ ਤੇ ਪਟਿਆਲਾ ਪੰਦਰਾਂ ਸੌ ਰੁਪਈਏ।
ਜੀ।
ਜਿਹੜਾ ਬੈਂਗਣ ਆ, ਇਹ ਜਲੰਧਰ ਵਿਕਿਆ ਸੱਤ ਸੌ ਰੁਪਈਏ, ਮਾਨਸਾ ਚੌਵੀ ਸੌ ਰੁਪਈਏ, ਖੰਨਾ ਇੱਕ ਹਜ਼ਾਰ ਰੁਪਈਏ, ਲੁਧਿਆਣਾ ਤੇਰਾਂ ਸੌ ਰੁਪਈਏ, ਮਲੋਟ ਚੌਵੀ ਸੌ ਰੁਪਈਏ ਤੇ ਪਟਿਆਲਾ ਦੋ ਹਜ਼ਾਰ ਰੁਪਈਏ ਜੀ।
ਅੱਛਾ ਜੀ।
ਘੀਆ ਜਲੰਧਰ ਵਿਕਿਆ ਨੌ ਸੌ ਰੁਪਏ ਕੁਇੰਟਲ, ਮਾਨਸਾ ਚਾਰ ਹਜ਼ਾਰ ਰੁਪਈਏ ਭਾਅ ਮਿਲਿਆ ਜੀ, ਤੇ ਖੰਨਾ ਅੱਠ ਸੌ ਰੁਪਈਏ, ਲੁਧਿਆਣਾ ਹਜ਼ਾਰ ਰੁਪਈਏ, ਮਲੋਟ ਪੱਚੀ ਸੌ ਰੁਪਈਏ ਤੇ ਪਟਿਆਲਾ ਅੱਠ ਸੌ ਰੁਪਈਏ।
ਹੂੰ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ।
ਜੀ।
ਆਪਾਂ ਦਿੱਤੇ ਸੁਣਾ।
ਜੀ ਜੀ।
ਹੁਣ ਆਈਏ ਡਾਕਟਰ ਸਾਹਿਬ ਵੱਲ।
ਬਿਲਕੁਲ ਜੀ।
ਜਿਵੇਂ ਤੁਸੀਂ ਦੱਸਿਆ ਹੀ ਆ, ਫਤਿਹਗੜ੍ਹ ਸਾਹਿਬ ਤੋਂ ਆਏ ਆ, ਉੱਚ ਅਫਸਰ ਆ, ਇਹਨਾਂ ਨਾਲ ਗੱਲ ਕਰਨੀ ਹੈ ਜਿਹੜੀ ਬਹੁਤ ਅਹਿਮ ਗੱਲਬਾਤ ਆ, ਉਹ ਇਹ ਹੈ ਵੀ ਖੇਤੀਬਾੜੀ ਵਿਭਾਗ ਵੱਲੋਂ ਫਸਲੀ ਵਿਭਿੰਨਤਾ ਨੂੰ ਉਤਸ਼ਾਹਿਤ ਕਰਨ ਦੀ ਲੋੜ।
ਬਿਲਕੁਲ ਜੀ। ਹੂੰ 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 ਬਹੁਤ ਵਧੀਆ ਤੁਸੀਂ ਗੱਲਬਾਤ ਚੁਣ ਕੇ ਰੱਖੀ ਆ ਕਰਨੀ ਆ ਜਿਹੜੀ।
ਜੀ ਜੀ ਜੀ।
ਹਾਂ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਵਿਸ਼ੇ ਤੇ ਕੋਈ ਵੀ ਸਵਾਲ ਪੁੱਛਣਾ ਚਾਹੁੰਦੇ ਹੋ ਤੇ ਤੁਸੀਂ ਪੁੱਛ ਸਕਦੇ ਹੋ ਸਾਨੂੰ ਟੈਲੀਫੋਨ ਕਰਕੇ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਬਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ।
ਜੀ ਜੀ।
ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰਕੇ ਤੁਸੀਂ, ਡਾਕਟਰ ਸਾਹਿਬ ਬੈਠੇ ਨੇ ਜਸਵਿੰਦਰ ਜੀ, ਇਹ ਤੁਹਾਡੇ ਸਵਾਲ ਦਾ ਜਵਾਬ ਦੇਣਗੇ।
ਜੀ ਜੀ।
ਡਾਕਟਰ ਸਾਹਿਬ ਜੀਓ, ਬੜੀਆਂ ਸੋਹਣੀਆਂ ਅਸੀਂ ਫਸਲਾਂ ਬੀਜਦੇ ਹਾਂ, ਹੈ ਨਾ, ਚਲੋ ਚਾਰ ਪੈਸੇ ਜੇਬ 'ਚ ਆ ਵੀ ਜਾਂਦੇ ਆ।
ਹਾਂਜੀ।
ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਗੱਲ ਸੁਣਨ 'ਚ ਆ ਰਹੀ ਆ ਵੀ ਫਸਲੀ ਵਿਭਿੰਨਤਾ, ਫਸਲਾਂ 'ਚ ਬਦਲਾਅ ਲਿਆਓ, ਆਹ ਕਰੋ, ਆਹ ਕਰੋ।
ਹੂੰ
ਸਭ ਤੋਂ ਪਹਿਲੇ ਥੋੜ੍ਹੇ ਜਿਹੇ ਲਫ਼ਜ਼ਾਂ 'ਚ ਸਾਨੂੰ ਇਹ ਦੱਸ ਛੱਡੋ ਵੀ ਇਹ ਫਸਲੀ ਵਿਭਿੰਨਤਾ ਹੈ ਕੀ ਆ, ਇਹਦੀ ਹੁਣ ਸਾਨੂੰ ਲੋੜ ਕਿਉਂ ਆ?
ਹੂੰ
ਹੂੰ ਮਿੱਠਾ ਸਿੰਘ ਜੀ, ਫਸਲੀ ਵਿਭਿੰਨਤਾ ਹੈਗੀ ਆ ਕਿ ਆਪਣੀ ਫਸਲਾਂ ਦੇ ਵਿੱਚ ਵੰਨ ਸਵੰਨਤਾ, ਮਤਲਬ ਕਿ ਆਪਾਂ ਨੇ ਇੱਕੋ ਹੀ ਫਸਲ ਨਹੀਂ ਜ਼ਿਆਦਾ ਵੱਡੇ ਰਕਬੇ ਦੇ ਵਿੱਚ ਬੀਜਣੀ, ਸਗੋਂ ਆਪਾਂ ਨੇ ਸਾਰੀਆਂ ਜਿਹੜੀਆਂ ਵੰਨ ਸਵੰਨੀਆਂ ਫਸਲਾਂ ਨੇ ਆਪਣੇ ਖੇਤ ਦੇ ਵਿੱਚ ਆਪਾਂ ਨੇ ਬੀਜਣੀਆਂ ਨੇ।
ਹੂੰ
ਹੂੰ
ਸੋ ਇਹ ਹੁੰਦੀ ਆ ਫਸਲੀ ਵਿਭਿੰਨਤਾ।
ਜੀ।
ਇਹਦੀ ਹੁਣ ਲੋੜ ਤਾਂ ਪਈ ਆ ਜੀ, ਕਿਉਂਕਿ ਆਪਾਂ ਨੂੰ ਨਾ ਇੱਕੋ ਫਸਲ ਜਦੋਂ ਆਪਾਂ ਪੰਜ ਸਾਲਾਂ ਤੋਂ, ਦਸ ਸਾਲਾਂ ਤੋਂ, ਵੀਹ ਸਾਲਾਂ ਤੋਂ ਉਹੀ ਫਸਲੀ ਚੱਕਰ ਕਣਕ ਝੋਨਾ ਕਣਕ ਝੋਨਾ ਬੀਜੀ ਜਾ ਰਹੇ ਹਾਂ, ਤਾਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਆਪਾਂ ਨੂੰ ਆਉਣ ਲੱਗ ਗਈਆਂ।
ਜੀ ਜੀ।
ਸਭ ਤੋਂ ਜਿਹੜੀ ਮੁੱਖ ਸਮੱਸਿਆ ਹੈਗੀ ਆ, ਆਪਾਂ ਸਾਰੇ ਜਾਣਦੇ ਹਾਂ ਕਿ ਆਪਣਾ ਜਿਹੜਾ ਧਰਤੀ ਦਾ ਹੇਠਲਾ ਪਾਣੀ ਆ, ਉਹਦੀ ਬਹੁਤ ਆਪਾਂ ਨੂੰ ਸਮੱਸਿਆ ਜਿਹੜੀ ਆ ਉਹ ਆ ਰਹੀ ਆ।
ਬਹੁਤ ਬਹੁਤ ਨਹੀਂ।
ਇਸ ਤੋਂ ਇਲਾਵਾ ਜਦੋਂ ਆਪਾਂ ਇੱਕੋ ਹੀ ਫਸਲ ਬਾਰ-ਬਾਰ ਬੀਜੀ ਜਾਂਦੇ ਹਾਂ, ਤਾਂ ਉਹ ਇੱਕ ਖਾਸ ਤਰ੍ਹਾਂ ਦੇ ਜਿਹੜੇ ਤੱਤ ਨੇ ਧਰਤੀ ਦੇ ਵਿੱਚੋਂ ਲੈਂਦੀ ਰਹਿੰਦੀ ਆ।
ਹੂੰ
ਹੂੰ
ਤੋਂ ਆਪਣੀ ਜਿਹੜੀ ਮਿੱਟੀ ਦੀ ਸਿਹਤ ਹੈਗੀ ਆ, ਉਹ ਵੀ ਕਿਤੇ ਨਾ ਕਿਤੇ ਆਪਾਂ ਇੱਕੋ ਤਰ੍ਹਾਂ ਦੇ ਤੱਤ ਹੋਣ ਕਰ ਨਿਕਲਣ ਕਰਕੇ ਉਹ ਖਰਾਬ ਕਰ ਲੈਂਦੇ ਆ।
ਖਰਾਬ ਕਰ ਰਹੇ ਜੀ ਜੀ।
ਬਾਕੀ ਇਹਦੇ ਵਿੱਚ ਕੀ ਹੁੰਦਾ, ਜਦੋਂ ਆਪਾਂ ਇੱਕੋ ਤਰ੍ਹਾਂ ਦੀ ਫਸਲਾਂ ਬੀਜੀ ਜਾ ਰਹੇ ਹਾਂ, ਤਾਂ ਕਈ ਤਰ੍ਹਾਂ ਦੇ ਕੀੜੇ ਮਕੌੜੇ ਨੇ ਜਿਹੜੇ ਉਹਨਾਂ ਨੂੰ ਪਤਾ ਵੀ ਅਗਲੇ ਸਾਲ ਇਹ ਫਸਲ ਆਪਾਂ ਨੂੰ ਮਿਲ ਜਾਣੀ ਆ, ਤਾਂ ਉਹਨਾਂ ਦੀ ਜਿਹੜੀ ਜਨਸੰਖਿਆ ਹੈਗੀ ਉਹ ਵੀ ਆਪਾਂ ਨੂੰ ਬਿਮਾਰੀਆਂ, ਕੀੜੇ ਮਕੌੜੇ, ਇਹ ਵੀ ਜਿਹੜੀ ਹੈਗੀ ਆ ਸਮੱਸਿਆਵਾਂ ਕਈ ਤਰ੍ਹਾਂ ਦੀਆਂ
ਹੂੰ ਹੂੰ ਹੂੰ
ਆਦੀ ਹੋ ਜਾਂਦੇ ਆ, ਉਹ ਆਦੀ ਹੋ ਜਾਂਦੇ ਆ।
ਆਦੀ ਹੋ ਜਾਂਦੇ ਨੇ। ਸੋ ਇਹ ਸਮੱਸਿਆਵਾਂ ਹੁਣ ਆਪਾਂ ਦੇਖ ਰਹੇ ਹਾਂ ਵਧਣ ਲੱਗ ਗਈਆਂ।
ਹੂੰ
ਹਾਂ,
ਅੱਜ ਤੋਂ ਕਈ ਸਾਲ ਪਹਿਲਾਂ ਇਹ ਸਮੱਸਿਆਵਾਂ ਨਹੀਂ ਸੀਗੀਆਂ, ਜਿਹੜੀਆਂ ਕਿ ਹੁਣ ਆਪਾਂ ਦੇਖ ਰਹੇ ਹਾਂ ਹੌਲੀ ਹੌਲੀ ਇਹ ਆਉਣ ਲੱਗ ਗਈਆਂ।
ਹੂੰ
ਸੋ ਇਹਨਾਂ ਕਰਕੇ ਆਪਾਂ ਨੂੰ ਲੋੜ ਪਈ ਕਿ ਆਪਾਂ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਆਪਣੇ ਖੇਤਾਂ ਦੇ ਵਿੱਚ ਬੀਜੀਏ।
ਜੀ। ਲਾਈਏ। ਚੌਹਾਨ ਸਾਹਿਬ ਜੀ, ਉਹ
ਹੂੰ
ਹਾਂਜੀ
ਜਿਵੇਂ ਅੱਗੇ ਦੇਖੋ ਸਾਨੂੰ ਕੋਈ ਚੀਜ਼ ਚਾਹੀਦੀ ਜਾਂ ਕਰਿਆਨੇ ਦੀ ਹੱਟੀ ਚੱਲ ਜਾਓ, ਦੂਜੀ ਚੀਜ਼ ਚਾਹੀਦੀ ਮਨਿਆਰੀ ਦੇ ਚੱਲ ਜਾਓ, ਤੀਜੀ ਚੀਜ਼ ਚਾਹੀਦੀ ਕੱਪੜੇ ਦੀ ਚੱਲ ਜਾਓ। ਹੁਣ ਦੇਖ ਲਓ ਆ ਵੱਡੇ ਵੱਡੇ ਸਟੋਰ ਨਹੀਂ ਖੁੱਲ੍ਹ ਗਏ।
ਉਹ ਸਾਰਾ ਕੁਝ ਇੱਕੋ ਹੀ ਥਾਂ ਮਿਲਦਾ ਜੀ।
ਇੱਕ ਇਸੇ ਤਰ੍ਹਾਂ ਸਾਨੂੰ ਹੁਣ ਜਿਹੜੀ ਸਾਡੀ ਖੇਤੀਬਾੜੀ ਆ ਨਾ, ਇਹ ਵੀ ਡਿਪਾਰਟਮੈਂਟਲ ਕਰਨੀ ਪੈਣੀ ਆ।
ਉਹ ਮਿੱਠਾ ਸਿੰਘ ਜੀ ਮਾਹਰ ਇਹ ਦੱਸਦੇ ਨੇ ਆਪਾਂ ਨੂੰ ਪਿੰਡਾਂ ਜਾ ਕੇ ਵੀ ਸਿਰਫ ਲੂਣ ਤੁਹਾਨੂੰ ਬਾਹਰੋਂ ਲਿਆਉਣ ਦੀ ਲੋੜ ਆ, ਬਾਕੀ ਸਾਰਾ ਕੁਝ ਤੁਹਾਡੇ ਖੇਤ 'ਚ ਹੀ ਪੈਦਾ ਹੁੰਦਾ ਤੇ ਸਾਨੂੰ ਇਹ ਕਰਨਾ ਚਾਹੀਦਾ ਤੇ ਉਹਨੂੰ ਹੀ ਅਸੀਂ ਫਸਲੀ ਭਿੰਨਤਾ ਕਹਿੰਦੇ ਆ।
ਆ ਆ ਸਹੀ ਗੱਲ ਆ ਕਿ ਚਾਹੀਦਾ ਚਾਹੀਦਾ ਜੀ।
ਅੱਛਾ ਡਾਕਟਰ ਸਾਹਿਬ, ਦੇਖੋ ਫਸਲੀ ਭਿੰਨਤਾ, ਫਸਲੀ ਫਸਲਾਂ ਦਾ ਏਰ ਫੇਰ ਜਾਂ ਉਹਨੂੰ ਉਹਦਾ ਬਦਲਾਅ ਸਭ ਨੂੰ ਹੀ ਕਰਨਾ ਚਾਹੀਦਾ ਹਨਾ।
ਹਾਂਜੀ
ਸੋ ਕੀ ਆਪਾਂ ਇਹਨੂੰ ਇਲਾਕੇ ਦੇ ਹਿਸਾਬ ਨਾਲ ਵੰਡ ਕੇ ਵੀ ਕਰ ਸਕਦੇ ਹਾਂ ਕਿ ਸਾਰੇ ਜਾਣੇ ਕਣਕ ਦੀ ਥਾਂ ਤੇ ਸਰ੍ਹੋਂ ਹੀ ਲਾਈ ਜਾਣ ਤਾਂ ਸਾਰਾ ਪੰਜਾਬ ਸਰ੍ਹੋਂ ਲਾ ਲਵੇ ਤਾਂ ਫਿਰ ਗਲਤ ਆ ਨਾ, ਹੋ ਵੀ ਜਾਊ।
ਨਹੀਂ ਲਾਈ ਤੇ ਜਾਨ ਹੋ ਵੀ ਜਾਊ।
ਇਹ ਵੀ ਜ਼ਰੂਰ ਦੱਸੋ ਸਾਨੂੰ ਨਾ, ਇਲਾਕੇ ਦੇ ਹਿਸਾਬ ਨਾਲ ਵੀ ਵੰਡੀਆਂ ਜਾ ਸਕਦੀਆਂ ਨੇ।
ਹਾਂਜੀ ਬਿਲਕੁਲ ਬਿਲਕੁਲ। ਹਾਂਜੀ ਹਾਂ, ਆਪਣੇ ਕੋਲੇ ਜਿਹੜੀ ਪੰਜਾਬ ਦੇ ਵਿੱਚ ਜਲਵਾਯੂ ਆ ਉਹ ਅਲੱਗ-ਅਲੱਗ ਏਰੀਏ ਦੇ ਵਿੱਚ ਅਲੱਗ-ਅਲੱਗ ਦੀ ਹੈਗੀ ਆ।
ਹਾਂਜੀ,
ਜਿਵੇਂ ਕਿ ਪੌਣ ਪਾਣੀ, ਬਿਲਕੁਲ।
ਪੌਣ ਪਾਣੀ ਜਿਹਨੂੰ ਆਨੇ ਜੀ ਜੀ।
ਜਿਵੇਂ ਹੁਣ ਬਠਿੰਡੇ ਦੀ ਜਿਹੜੀ ਪੌਣ ਪਾਣੀ ਹੈਗੀ ਆ ਉਹ ਹੁਸ਼ਿਆਰਪੁਰ ਦੇ ਨਾਲ ਮੇਲ ਨਹੀਂ ਖਾਂਦੀ,
ਹਾਂ
ਨਹੀਂ ਖਾਂਦਾ ਜੀ।
ਸੋ ਉੱਥੇ ਆਪਾਂ ਅਲੱਗ ਤਰ੍ਹਾਂ ਦੀਆਂ ਫਸਲਾਂ ਬੀਜਾਂਗੇ।
ਨਹੀਂ ਖਾਂਦਾ। ਹਾਂ
ਹੂੰ
ਜਿਵੇਂ ਕਿ ਆਪਾਂ ਚਲੇ ਜਾਈਏ ਇੱਧਰੋਂ ਚਲੇ ਜਿਹੜੀ ਮੋਹਾਲੀ ਸਾਈਡ ਹੋ ਗਈ, ਉੱਥੇ
ਹਾਂਜੀ।
ਹਾਂਜੀ ਹਾਂਜੀ, ਪੁਆਧ ਵਾਲੇ ਪਾਸੇ।
ਦੀ ਜਿਹੜੀ ਜਲਵਾਯੂ ਹੈਗੀ ਆ, ਹਾਂਜੀ ਹਾਂਜੀ ਹਾਂਜੀ, ਸੋ ਆਪਾਂ ਉਸ ਤਰ੍ਹਾਂ ਦੀਆਂ ਫਸਲਾਂ ਜਿਹੜੀਆਂ ਨੇ ਉੱਥੇ ਏਰੀਏ ਦੇ ਹਿਸਾਬ ਨਾਲ ਬੀਜ ਸਕਦੇ ਹਾਂ।
ਹਾਂਜੀ ਹਾਂਜੀ
ਜਿਵੇਂ ਕਿ ਨਰਮਾ ਪੱਟੀ ਆਪਾਂ ਕਹਿੰਦੇ ਹਾਂ, ਮਾਨਸਾ ਹੋ ਗਿਆ, ਬਠਿੰਡਾ ਹੋ ਗਿਆ, ਫਾਜ਼ਿਲਕਾ ਸਾਈਡ ਜਿਹੜੀ, ਹਾਂਜੀ, ਉਹਨੂੰ ਆਪਾਂ ਨਰਮਾ ਪੱਟੀ ਆਪਾਂ ਕਿਆ ਤਾਂ ਹੀ ਕਹਿੰਦੇ ਹਾਂ, ਉੱਥੇ ਨਰਮਾ ਵਧੀਆ ਬੀਜਿਆ ਜਾ ਸਕਦਾ।
ਜੀ। ਹਾਂ ਹਾਂ ਹਾਂ, ਮਾਲਵੇ ਵਾਲੇ ਖੇਤਰ ਜਿੰਨਾ ਵੀ ਆ ਜੀ। ਹਾਂ ਹਾਂ ਹਾਂ,
ਅਤੇ ਇਸੇ ਤਰ੍ਹਾਂ ਜਿਹੜੀ ਹੁਸ਼ਿਆਰਪੁਰ ਵਾਲੀ ਸਾਈਡ 'ਤੇ ਪਠਾਨਕੋਟ, ਗੁਰਦਾਸਪੁਰ ਹੈਗੀ ਆ, ਉੱਥੇ ਜਿਹੜੇ ਨੇ ਫਲ ਬੜੇ ਵਧੀਆ ਆਪਾਂ ਲੈ ਸਕਦੇ ਹਾਂ, ਬਾਗਾਂ ਦੀ ਜਿਹੜੀ ਹੈਗੀ ਆ ਕੀਤੀ ਜਾ ਸਕਦੀ ਆ।
ਬਾਗ ਬਾਗ ਲਾ ਬਾਸਮਤੀ ਬੜੀ ਹੁੰਦੀ ਆ ਜੀ ਉਧਰ ਗੁਰਦਾਸਪੁਰ ਚ।
ਬਾਸਮਤੀ ਅੰਮ੍ਰਿਤਸਰ, ਤਰਨ ਤਾਰਨ ਦੀ ਬਾਸਮਤੀ ਤਾਂ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਆ ਜੀ,
ਹੂੰ
ਹਾਂ ਹਾਂ
ਹੂੰ
ਜੇਕਰ ਆਪਾਂ ਦੇਖਿਆ ਜਾਵੇ ਉਸ ਏਰੀਏ ਦੇ। ਸੋ ਏਰੀਏ ਦੇ ਹਿਸਾਬ ਨਾਲ ਵੀ ਆਪਾਂ ਫਸਲਾਂ ਨੇ ਜਿਹੜੀਆਂ ਉਹ ਲੈ ਸਕਦੇ ਹਾਂ।
ਜੀ
ਪੰਜਾਬ ਦੀ ਜਿਹੜੀ ਜਲਵਾਯੂ ਆ, ਇੱਥੇ ਦੀ ਮਿੱਟੀ ਤਾਂ ਇੰਨੀ ਉਪਜਾਊ ਆ ਕਿ ਇੱਥੇ ਬਹੁਤ ਤਰ੍ਹਾਂ ਦੀ ਵੈਰਾਈਟੀ ਜਿਹੜੀ ਆਪਾਂ ਹੈਗੀ ਆ ਉਹ ਲਾ ਸਕਦੇ ਹਾਂ।
ਉਹੀ ਕਹਿਣ ਦਾ ਭਾਵ, ਹਾਂਜੀ ਮਿੱਠਾ ਸਿੰਘ ਜੀ, ਹਾਂਜੀ।
ਬਿਲਕੁਲ। ਗੱਲ ਪਤਾ ਕੀ ਹੈ ਚੌਹਾਨ ਸਾਹਿਬ, ਜੇ ਉਪਜਾਊ ਨਾ ਆਂਦੀ ਤੇ ਹੁਣ ਤੱਕ ਖਤਮ ਹੋਈ ਹੁੰਦੀ।
ਹਾਂ ਹਾਂ ਹਾਂ, ਉਹ ਕਹਿਣ ਦਾ ਭਾਵ ਇਹਨਾਂ ਦੇ ਇਹੀ ਆ ਨਾ ਵੀ ਆਪਾਂ ਸਾਰੀ ਇਲਾਕੇ ਦੇ ਹਿਸਾਬ ਨਾਲ ਫਸਲ ਬੀਜੀਏ, ਐਵੇਂ ਨਾ ਪੰਗਾ ਲੈ ਕੇ ਕਿਤੇ ਆਪਾਂ ਉੱਤੋਂ ਹੀ ਰਹਿ ਜਾਈਏ।
ਜੇ ਹਾਂ ਆ ਕੇ ਸੇਬ ਬੀਜ ਦਿਓ ਬਠਿੰਡੇ।
ਹਾਂਜੀ ਹਾਂਜੀ ਹਾਂਜੀ।
ਦੇਖੋ ਇਹ ਗੱਲ ਆ, ਇਹ ਗੱਲ ਸਹੀ ਆ ਵੀ ਅਸੀਂ ਵਿਭਿੰਨਤਾ ਲਿਆ ਸਕਦੇ ਹਾਂ,
ਚਿੱਬੜ ਬੀਜ ਦਿਓ, ਚਿੱਬੜ ਹੋ ਜਾਣਗੇ ਜੀ। ਹਾਂ,
ਹਾਂਜੀ
ਪਰ ਥੋੜ੍ਹੀ ਜਿਹੀ ਮਾਹਰਾਂ ਦੀ ਸਲਾਹ ਲੈ ਲਈਏ ਤਾਂ।
ਲੈ ਕੇ।
ਕੀ ਸੋਚਦੇ ਹੋ ਕਿਹੜੀਆਂ ਕਿਹੜੀਆਂ ਫਸਲਾਂ ਨੇ ਅਸੀਂ ਜਿਹੜੀਆਂ ਬੀਜੀਏ ਆਪਣੇ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ, ਜਿਹੜਾ ਸਾਨੂੰ ਓਨਾ ਮੁਨਾਫਾ ਵੀ ਦੇਣ ਰਵਾਇਤੀ ਫਸਲਾਂ ਜਿੰਨਾ, ਤੇ ਸਾਡੀ ਲਾਗਤ ਵੀ ਘੱਟ ਆਵੇ, ਹੋਰ ਵੀ ਕਈ ਤਰ੍ਹਾਂ ਦਾ ਬਚਾਅ, ਜਿਵੇਂ ਤੁਸੀਂ ਪਾਣੀ ਦੀ ਗੱਲ ਕੀਤੀ ਹੈ ਵੀ
ਹੂੰ
ਹਾਂਜੀ ਹਾਂਜੀ,
ਪਾਣੀ ਵੀ ਬਚੇ ਤੇ ਅਸੀਂ ਮੁਨਾਫਾ। ਦੇਖੋ ਗੱਲ ਇਹ ਹੈ, ਜ਼ਿਮੀਂਦਾਰ ਨੂੰ ਮੁਨਾਫਾ ਤੇ ਚਾਹੀਦਾ ਹੀ ਹੈ ਨਾ।
ਬਿਲਕੁਲ ਜੀ।
ਹੂੰ
ਇੱਕ ਇੱਕ ਕਿਹੜੀਆਂ ਕਿਹੜੀਆਂ ਫਸਲਾਂ ਅਸੀਂ ਬੀਜੀਏ ਤਾਂ ਕਿ ਕੋਈ ਕਿਸੇ ਨੂੰ ਵੀ ਨੁਕਸਾਨ ਨਾ ਹੋਵੇ।
ਹਾਂ
ਹਾਂਜੀ, ਫਸਲਾਂ ਆਪਣੇ ਪੰਜਾਬ ਦੇ ਵਿੱਚ ਤਾਂ ਬਹੁਤ ਤਰ੍ਹਾਂ ਦੀਆਂ ਆਪਾਂ ਬੀਜ ਸਕਦੇ ਹਾਂ। ਮੈਂ ਤੁਹਾਨੂੰ ਜੇ ਇੱਕ ਦੱਸਾਂ, ਪਿਛਲੇ ਦੋ ਹਜ਼ਾਰ ਤੇਈ ਚੌਵੀ ਦੇ ਜੇਕਰ ਆਪਾਂ ਅੰਕੜੇ ਪੜ੍ਹੀਏ ਨਾ, ਤਾਂ ਤਕਰੀਬਨ ਡੇਢ ਲੱਖ ਕਰੋੜ ਰੁਪਈਏ ਦੀ ਤਾਂ ਆਪਾਂ ਤੇਲ ਬੀਜ ਦੂਸਰੇ ਦੇਸ਼ਾਂ ਤੋਂ ਆਪਾਂ ਖਰੀਦ ਲਏ, ਡੇਢ ਲੱਖ ਕਰੋੜ ਦੇ।
ਜੀ। ਓਏ ਹੋਏ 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 ਹੋਏ, ਬੋਲੇ ਬੋਲੇ ਬੋਲੇ,
ਇਸੇ ਤਰ੍ਹਾਂ ਡੇਢ ਲੱਖ ਕਰੋੜ ਦੀਆਂ ਆਪਾਂ ਨੇ ਦਾਲਾਂ ਦੂਸਰੇ ਦੇਸ਼ਾਂ ਤੋਂ ਖਰੀਦੀਆਂ ਨੇ, ਇੰਪੋਰਟ ਕੀਤੀਆਂ ਨੇ, ਖਰੀਦਣੀਆਂ
ਖਰੀਦਣੀਆਂ ਪਈਆਂ
ਹਾਂ
ਪਈਆਂ, ਬਿਲਕੁਲ।
ਕਿਉਂਕਿ ਅਸੀਂ ਬੀਜੀਆਂ ਨਹੀਂ।
ਹਾਂ ਜੀ, ਮੇਰੇ ਕਹਿਣ ਦਾ ਮਤਲਬ ਆ ਵੀ ਜਿਹੜੇ ਉਹ ਦੂਜੇ ਦੇਸ਼ਾਂ ਦੇ ਕਿਸਾਨ ਨੇ ਜਿਹੜੇ, ਉਹ ਫਾਇਦਾ ਲੈ ਗਏ।
ਹਾਂ
ਹੂੰ
ਹਾਂ, ਜਿਹੜਾ ਬੀਜੂਗਾ ਉਹ ਫਾਇਦਾ ਲਊਗਾ ਹੀ
ਹਾਂ, ਉਹਨਾਂ ਨੇ ਆਪਣੀ ਫਸਲ ਵੇਚ ਕੇ।
ਬਿਲਕੁਲ।
ਸੋ ਜੇਕਰ ਆਪਾਂ ਇਹ ਫਸਲਾਂ ਬੀਜੀਏ, ਆਪਣੇ ਕੋਲੇ ਮੂੰਗੀ ਹੋ ਗਈ, ਮਾਂਹ ਹੋ ਗਈ, ਛੋਲੇ ਹੋ ਗਏ, ਮਸਰਾਂ ਹੋ ਗਈਆਂ, ਸੋ ਇਹ ਜਿਹੜੀਆਂ ਫਸਲਾਂ ਆਪਾਂ ਨੇ ਆਪਣੇ ਬੜੀ ਆਸਾਨੀ ਦੇ ਨਾਲ ਆਪਾਂ ਪੈਦਾ ਕਰ ਸਕਦੇ ਹਾਂ।
ਜੀ।
ਆਪਣੀ ਜਿਹੜੀ ਮਿੱਟੀ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਆਪਾਂ ਇਹ ਪੈਦਾ ਕਰ ਸਕਦੇ ਹਾਂ ਦਾਲਾਂ।
ਹੂੰ
ਸੋ ਆਪਾਂ ਨੂੰ ਇੱਧਰ ਆਉਣਾ ਪਊਗਾ। ਇਸੇ ਤਰ੍ਹਾਂ ਜਿਵੇਂ ਤੇਲ ਬੀਜ ਦੀਆਂ ਲਾ ਲਓ, ਸਰ੍ਹੋਂ ਤੋਂ ਆਪਾਂ ਵਧੀਆ ਪ੍ਰੋਫਿਟ ਲੈ ਸਕਦੇ ਹਾਂ।
ਹੂੰ
ਹਾਂ
ਇਹ ਕਣਕ ਦੇ ਮੁਕਾਬਲੇ ਸਮਾਂ ਵੀ ਘੱਟ ਲੈਂਦੀ ਆ ਅਤੇ ਇਹਦੇ ਵਿੱਚੋਂ ਆਪਾਂ ਤੇਲ ਬੀਜ ਦੀ ਤਾਂ ਡਿਮਾਂਡ ਬਹੁਤ ਹੈਗੀ ਆ।
ਹਾਂ,
ਜਿੰਨਾ ਵੀ ਆਪਾਂ ਪੈਦਾ ਕਰ ਲਾਂਗੇ, ਤੁਸੀਂ ਦੇਖ ਲਓ ਆਪਾਂ ਨੂੰ ਪੰਜਾਬ ਵਾਸਤੇ ਵੀ ਆਪਾਂ ਨੂੰ ਦੂਸਰੇ ਸੂਬਿਆਂ ਤੋਂ ਜਿਹੜੀ ਸਰ੍ਹੋਂ ਹੈਗੀ ਆ ਉਹ ਤੇਲ ਮਿਲਦਾ। ਸੋ ਆਪਾਂ ਇੱਥੇ ਵੀ ਪੈਦਾ ਕਰ ਸਕਦੇ ਹਾਂ।
ਦੇਖੋ ਗੱਲ ਇਹ ਆ ਡਾਕਟਰ ਸਾਹਿਬ, ਤੁਹਾਡੀ ਤੁਹਾਡੀ ਗੱਲ ਵੱਡੀ ਕਰਦਾ ਮੈਂ, ਜਿਹੜੀ ਚੀਜ਼ ਸਾਡੀ ਸੁਆਣੀ ਦੀ ਰਸੋਈ 'ਚ ਪਹੁੰਚ ਗਈ ਨਾ, ਉਹਦੀ ਲਾਗਤ ਹੋਣੀ ਹੋਣੀ
ਹਾਂਜੀ, ਹੋਣੀ ਹੋਣੀ ਆ, ਬਿਲਕੁਲ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ।
ਹੈ ਨਾ। ਹਾਂ ਜੀ, ਤੁਸੀਂ ਤੇਲ।
ਇਸੇ ਤਰ੍ਹਾਂ ਮੱਕੀ ਦੀ ਵੀ ਆਪਾਂ ਬਹੁਤ ਵਧੀਆ ਕਾਸ਼ਤ ਆ ਜਿਹੜੀ ਉਹ ਕਰ ਸਕਦੇ ਹਾਂ। ਮੱਕੀ ਦੇ ਵਿੱਚ ਇੰਨੀਆਂ ਵਰਾਇਟੀਆਂ ਆਪਣੇ ਕੋਲੇ ਆ ਗਈਆਂ ਵੀ ਚਾਰੇ ਵਾਲੀਆਂ ਅਲੱਗ, ਦੂਜੀਆਂ ਅਲੱਗ। ਇਸੇ ਤਰ੍ਹਾਂ ਇੱਕ ਯੂਨੀਵਰਸਿਟੀ ਨੇ ਸਪੈਸ਼ਲ ਇੱਕ ਵਰਾਇਟੀ ਕੱਢੀ ਹੈਗੀ ਆ ਜਿਹੜੀ ਕਿ ਰੰਗ ਉਹਦਾ ਬੜਾ ਵਧੀਆ ਹੈਗਾ।
ਹਾਂ ਹਾਂ
ਜਿਵੇਂ ਆਪਾਂ ਕਹਿੰਦੇ ਨਾ ਮੱਕੀ ਦਾ ਆਟਾ ਵੀ ਥੋੜ੍ਹਾ ਜਿਹਾ ਪੀਲੇ ਰੰਗ ਦਾ ਹੋਵੇ ਤਾਂ ਉਹਦਾ ਵਧੀਆ ਆਪਾਂ ਪਸੰਦ ਕਰਦੇ ਹਾਂ। ਸੋ ਮੇਰੇ ਕਹਿਣ ਦਾ ਮਤਲਬ ਆ ਵੀ ਮੱਕੀ ਦੇ ਵਿੱਚ ਵੀ ਇਹ ਬਹੁਤ ਸਕੋਪ ਹੈਗਾ, ਆਪਾਂ ਮੱਕੀ ਵੀ ਲਾ ਸਕਦੇ ਹਾਂ।
ਹੂੰ
ਸੇ ਇਸੇ ਤਰ੍ਹਾਂ ਆਪਾਂ ਹੁਣ ਗੰਨਾ ਲਾ ਸਕਦੇ ਹਾਂ।
ਹਾਂ,
ਗੰਨਾ ਦੇਖੋ ਕਿੰਨੀ ਵਧੀਆ ਫਸਲ ਹੈਗੀ ਆ, ਸਾਰੇ ਸਾਲ ਦੀ ਫਸਲ ਹੈਗੀ ਆ। ਸ਼ੂਗਰ ਮਿੱਲਾਂ ਆਪਣੇ ਕੋਲੇ ਪੰਜਾਬ ਦੇ ਵਿੱਚ ਹੈਗੀਆਂ ਨੇ।
ਉਹ ਨਹੀਂ ਤੇ ਆਪ ਤੁਸੀਂ ਫੀਡ ਲਓ, ਉਹਦੇ 'ਚ ਕੀ ਆ।
ਹਾਂਜੀ ਹਾਂਜੀ, ਉੱਧਰ ਵੀ ਆਪਾਂ ਜਾ ਸਕਦੇ ਹਾਂ।
ਹਾਂ
ਮੇਰੇ ਕਹਿਣ ਦਾ ਮਤਲਬ ਵੀ ਆਪਾਂ ਬਹੁਤ ਇੱਦਾਂ ਦੀਆਂ ਫਸਲਾਂ ਜਿਹੜੀਆਂ ਨੇ ਆਪਾਂ ਲਾ ਸਕਦੇ ਹਾਂ, ਜਿਹਦੇ ਵਿੱਚ ਕਿ ਰੇਸ਼ੇ ਵਾਲੀਆਂ ਜਿਵੇਂ ਕਿ ਨਰਮਾ, ਕਪਾਹ ਹੋ ਗਏ, ਫਲ ਹੋ ਗਏ, ਕਿੰਨੇ ਤਰ੍ਹਾਂ ਦੇ ਫਲ ਆਪਾਂ ਜਿਹੜੇ ਹੈਗੇ ਨੇ ਉਹ ਬੀਜ ਸਕਦੇ ਹਾਂ ਅਤੇ
ਹਾਂ ਹਾਂ ਹਾਂ,
ਹੂੰ
ਉਹਦੀ ਬੜੀ ਵਧੀਆ ਆਪਣੇ ਪੈਦਾ ਹੋ ਜਾਂਦੀ ਹੈ।
ਡਾਕਟਰ ਸਾਹਿਬ, ਕੁਝ ਚੀਜ਼ਾਂ ਹੋਰ ਨੇ, ਕਿਉਂਕਿ ਅਸੀਂ ਕਈ ਵਾਰੀ ਕੀ ਹੁੰਦਾ ਵੀ ਜਦੋਂ ਫਸਲ ਲਾਣੀ ਹੁੰਦੀ ਆ, ਹੈ ਨਾ, ਉਹਦੀ ਪਨੀਰੀ ਲੈ ਕੇ ਆਓ, ਹੈ ਨਾ, ਉਹਦਾ ਬੀਜ ਲੈ ਕੇ ਆਓ। ਅਸੀਂ ਇਦਾਂ ਦਾ ਵੀ ਕੋਈ ਕਾਰਾ ਕਰ ਸਕਦੇ ਹਾਂ ਵੀ ਅਸੀਂ ਬੀਜ ਪੈਦਾ ਕਰੀਏ ਜਾਂ ਅਸੀਂ ਪਨੀਰੀ ਲਾਈਏ ਵੱਖ-ਵੱਖ ਜਿਹੜੀਆਂ ਨੇ, ਉਹ ਵੀ ਤੇ ਵਿਭਿੰਨਤਾ 'ਚ ਹੀ ਆਉਂਦੀ ਹੋਏਗੀ ਨਾ ਚੀਜ਼।
ਹੂੰ
ਹਾਂਜੀ ਹਾਂਜੀ, ਉਹ ਵੀ ਵਿਭਿੰਨਤਾ ਦੇ ਵਿੱਚ ਹੀ ਆਉਂਦੀ ਆ ਮਿੱਠਾ ਸਿੰਘ ਜੀ। ਬਹੁਤ ਤਰ੍ਹਾਂ ਦੀਆਂ ਜਿਹੜੀਆਂ ਫਸਲਾਂ ਹੈਗੀਆਂ ਨੇ, ਬਹੁਤ ਤਰ੍ਹਾਂ ਦੇ ਜਿਹੜੇ ਕਿਸਾਨ ਨੇ ਨੇ ਮੈਂ ਕਹੂੰਗਾ ਕਿ ਉਹ ਇਸੇ ਗੱਲ ਤੋਂ ਮੁਨਾਫਾ ਕਮਾ ਰਹੇ ਨੇ।
ਹੂੰ
ਹੁਣ ਜਿਹੜੀ ਕਣਕ ਆ ਮੰਨ ਲਓ, ਉਹ ਜੇਕਰ ਆਪਾਂ ਅਨਾਜ ਦੇ ਤੌਰ 'ਤੇ ਵੇਚਦੇ ਹਾਂ ਫਿਰ ਤਾਂ ਆਪਾਂ ਨੂੰ ਉਹੀ ਮੰਡੀ ਦਾ ਭਾਅ ਮਿਲਦਾ।
ਹੂੰ
ਹਾਂ ਹਾਂ,
ਜੇਕਰ ਆਪਾਂ ਉਹਨੂੰ ਬੀਜ ਦੇ ਤੌਰ 'ਤੇ ਵੇਚਾਂਗੇ ਤਾਂ ਉਹਦੇ ਵਿੱਚੋਂ ਵੱਧ ਮੁਨਾਫਾ ਹੋਊਗਾ।
ਹਾਂ, ਆ ਮਿਸਾਲ ਬੜੀ ਵਧੀਆ।
ਦੁੱਗਣੀ ਆ
ਹਾਂ ਹਾਂ ਹਾਂ, ਬਿਲਕੁਲ।
ਉਹੀ ਤਾਂ ਉਹੀ ਆਪਣੇ ਖੇਤ ਦੇ ਵਿੱਚ ਪੈਦਾ ਹੋ ਰਹੀ ਆ, ਉਨਾ ਹੀ ਉਹਦਾ ਝਾੜ ਨਿਕਲ ਰਿਹਾ, ਪਰ ਆਪਾਂ ਥੋੜ੍ਹੀ ਜਿਹੀ ਉਹਦੇ ਵਿੱਚ ਕੋਸ਼ਿਸ਼ ਕਰਨੀ ਆ, ਮਿਹਨਤ ਕਰਨੀ ਆ ਅਤੇ ਉਹਨੂੰ ਆਪਾਂ ਬੀਜ ਦੇ ਤੌਰ 'ਤੇ ਵੇਚੀਏ ਤਾਂ ਆਪਾਂ ਬਹੁਤ ਵਧੀਆ ਮੁਨਾਫਾ ਲੈ ਸਕਦੇ ਹਾਂ।
ਜੀ। ਜੀ
ਇਸੇ ਤਰ੍ਹਾਂ ਕਈ ਲੋਕੀ ਹੈਗੇ ਨੇ, ਉਹ ਪਨੀਰੀ ਦਾ ਕੰਮ ਹੀ ਕਰਕੇ ਬੜੀ ਵਧੀਆ ਇਨਕਮ ਲੈ ਰਹੇ ਨੇ ਜੀ।
ਲੈ ਰਹੇ
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਦੇਖੋ ਤੁਸੀਂ ਦੱਸ ਰਹੇ ਹੋ ਵੀ ਆਪਾਂ ਫਸਲਾਂ ਦਾ ਹੇਰ-ਫੇਰ ਕਰਨਾ ਹਨਾ, ਤਾਂ ਉਹਦੀਆਂ ਅੱਗੇ ਚੀਜ਼ਾਂ ਬਣਾ ਕੇ ਅਸੀਂ ਵੇਚ ਸਕਦੇ ਹਾਂ। ਅੱਛਾ, ਕੀ ਫਸਲੀ ਵਿਭਿੰਨਤਾ ਅਸੀਂ ਫਸਲਾਂ ਦੇ ਹੇਰ-ਫੇਰ ਨੂੰ ਹੀ ਕਹਿੰਦੇ ਹਾਂ, ਜਾਂ ਕੀ ਇਹਦੇ ਵਿੱਚ ਕੋਈ, ਜਿਵੇਂ ਤੁਸੀਂ ਦੱਸਿਆ ਵੀ ਸਰ੍ਹੋਂ ਦਾ ਤੇਲ ਕੱਢ ਕੇ, ਕੋਈ ਇਹੋ ਜਿਹੇ ਕਿੱਤੇ ਧੰਦੇ ਕਰਕੇ ਵੀ ਅਸੀਂ ਫਸਲੀ ਵਿਭਿੰਨਤਾ ਲਿਆ ਸਕਦੇ ਹਾਂ?
ਆ, ਜਿਹਨੂੰ ਅਸੀਂ ਸਹਾਇਕ ਕਿੱਤੇ ਕਹਿ ਦਿੰਨੇ ਆ।
ਬਿਲਕੁਲ ਬਿਲਕੁਲ। ਕੀ ਸਬਜ਼ੀਆਂ ਲਾ ਕੇ ਜਾਂ ਬਾਗ ਲਾ ਕੇ ਵੀ ਅਸੀਂ ਕਰ ਸਕਦੇ ਹਾਂ?
ਹਾਂ
ਬਿਲਕੁਲ ਜੀ ਬਿਲਕੁਲ। ਅੱਜ ਤਾਂ ਦੇਖੋ ਮੰਡੀ ਦੇ ਹਿਸਾਬ ਨਾਲ ਆਪਾਂ ਨੂੰ ਜਿਹੜੀ ਆ ਪ੍ਰੋਡਕਸ਼ਨ ਕਰਨੀ ਪੈਣੀ ਆ।
ਹਾਂ।
ਮੰਡੀ ਦੇ ਵਿੱਚ ਜਿਹੜੀ ਚੀਜ਼ ਦੀ ਡਿਮਾਂਡ ਹੈਗੀ ਆ, ਅੱਜ ਕੱਲ੍ਹ ਜੋ ਟਰੈਂਡ ਚੱਲ ਰਿਹਾ, ਅੱਜ ਕੱਲ੍ਹ ਆਪਾਂ ਕਹਿੰਦੇ ਵੀ ਸਾਨੂੰ ਰੈਡੀਮੇਡ ਚੀਜ਼ ਮਿਲ ਜਾਵੇ,
ਹੂੰ
ਹਾਂ, ਸਹੀ ਗੱਲ ਆ।
ਮਤਲਬ ਕਿ ਸਾਨੂੰ ਜੀ ਸਰ੍ਹੋਂ ਦਾ ਤੇਲ ਕੱਢਿਆ ਕਢਾਇਆ ਮਿਲ ਜਾਵੇ।
ਹਾਂ,
ਅੱਗੇ ਹੁੰਦਾ ਸੀਗਾ ਆਪਾਂ ਸਰ੍ਹੋਂ ਖਰੀਦ ਕੇ ਢੋਲ 'ਚ ਰੱਖ ਲੈਂਦੇ ਸੀਗੇ, ਫਿਰ ਉਹਨੂੰ ਆਪਾਂ ਕੋਹਲੂ 'ਤੇ ਜਾ ਕੇ ਆਪਣਾ ਤੇਲ ਕਢਾ ਕੇ ਲਿਆਉਂਦੇ ਸੀਗੇ।
ਜੀ ਜੀ ਜੀ।
ਬਿਲਕੁਲ ਬਿਲਕੁਲ।
ਪਰ ਹੁਣ ਥੋੜ੍ਹਾ ਜਿਹਾ ਸਮਾਂ ਚੇਂਜ ਹੋ ਰਿਹਾ, ਸੋ ਆਪਾਂ ਕਈ ਕਿਸਾਨ ਨੇ ਉਹ ਇੱਦਾਂ ਕਰਨ ਲੱਗ ਗਏ ਨੇ।
ਹੂੰ
ਉਹ ਕੀ ਕਰਦੇ ਨੇ, ਤੇਲ ਕਢਾ ਕੇ ਆਪਣਾ ਪਹਿਲਾਂ ਸਰ੍ਹੋਂ ਵੇਚਣ ਬੀਜਣੀ ਆ ਉਹਨਾਂ ਨੇ, ਬੀਜ ਕੇ ਵੱਢਣੀ ਆ ਅਤੇ ਉਹਦਾ ਫਿਰ ਤੇਲ ਕਢਾ ਕੇ ਤੇਲ ਵੇਚਣਾ, ਸਰ੍ਹੋਂ ਨਹੀਂ ਵੇਚਣੀ।
ਹੈਗੇ ਆ, ਹੈਗੇ ਆ।
ਅਤੇ ਉਹਦੇ ਨਾਲ ਦੇਖੋ ਕਿੰਨਾ ਪ੍ਰੋਫਿਟ ਲੈ ਰਹੇ ਆ ਇੱਕ ਲੀਟਰ,
ਉਹ ਨਾਲੇ ਖਲ ਪਸ਼ੂਆਂ ਦੇ ਕੰਮ ਆ ਗਈ ਘਰੇ।
ਨਾਲੇ ਦੂਜੀ ਗੱਲ ਇਹ ਵੀ ਸ਼ੁੱਧ ਚੀਜ਼ ਵਿਕ ਗਈ, ਜਿਹਨੂੰ ਜਿਹਨੂੰ ਵੇਚੀ ਉਹਨੂੰ ਸ਼ੁੱਧ ਚੀਜ਼ ਮਿਲ ਗਈ।
ਹਾਂ ਹਾਂ।
ਉਹਨੂੰ ਸ਼ੁੱਧ ਚੀਜ਼ ਮਿਲ ਗਈ। ਬਿਲਕੁਲ।
ਉਹ ਇਹ ਧੰਦਾ ਵੱਧਦਾ ਹੀ ਆ ਜਦੋਂ ਤੁਸੀਂ ਇਦਾਂ ਦੀ ਕੋਈ ਚੀਜ਼ ਬਣਾ ਕੇ ਵੇਚਦੇ ਆ।
ਹੁਣ ਬਿਲਕੁਲ, ਹੁਣ ਦਾਲਾਂ ਹੈਗੀਆਂ ਨੇ, ਆਪਾਂ ਨੂੰ ਹਰੇਕ ਘਰ ਦੇ ਵਿੱਚ ਦਾਲ ਦੀ ਲੋੜ ਪੈਂਦੀ ਆ।
ਹੂੰ
ਉਹ ਪਿੰਡ ਦੇ ਵਿੱਚ ਜੇਕਰ ਕਿਸੇ ਨੇ ਅੱਧਾ ਕਿੱਲਾ ਬੀਜ ਲਿਆ ਤਾਂ ਉਹ ਪਿੰਡ ਦੀ ਡਿਮਾਂਡ ਹੀ ਪੂਰੀ ਉਹਦੇ ਕੋਲੋਂ ਹੋ ਜਾਂਦੀ ਆ, ਕਿਉਂਕਿ
ਹੂੰ
ਹਾਂ, ਸਹੀ ਗੱਲ ਹੈ।
ਉਹ ਸ਼ਹਿਰੋਂ ਲੈਣ ਜਾਊਗਾ, ਇੱਕ ਤਾਂ ਉਹ ਪਤਾ ਨਹੀਂ ਦੂਰ ਹੋਊਗਾ, ਇੱਕ ਉੱਥੇ ਹੀ ਉਹਨੂੰ ਮਿਲ ਜਾਣੀ ਆ। ਦੂਜੀ ਗੱਲ ਉਹਦੀ ਜਿਹੜੀ ਮੂੰਗੀ ਹੈਗੀ ਆ ਜਾਂ ਮਾਂਹ ਜਾਂ ਦਾਲ ਕੋਈ ਵੀ ਹੈਗੀ ਆ, ਉਹ ਮਾਰਕੀਟ ਦੇ ਰੇਟ 'ਚ ਉਹਨੂੰ ਘਰੇ ਵਿਕ ਜਾਣੀ ਆ। ਸੋ ਕਿਸਾਨ ਨੂੰ ਵੀ ਇਹਦਾ ਫਾਇਦਾ ਹੋ ਰਿਹਾ ਅਤੇ ਖਰੀਦਦਾਰ ਨੂੰ ਵੀ ਉਹਦਾ ਫਾਇਦਾ ਹੋ ਰਿਹਾ, ਉਹਨੂੰ ਦੂਰ ਨਹੀਂ ਜਾਣਾ ਪੈਂਦਾ।
ਹਾਂ
ਹੂੰ
ਹਾਂ, ਵੀ ਵਿੱਚ ਬੰਦਾ ਨਹੀਂ ਨਾ ਹੁੰਦਾ ਕੋਈ ਵੇਚਣ ਵਾਲਾ।
ਹਾਂਜੀ, ਇਸੇ ਤਰ੍ਹਾਂ ਗੰਨੇ ਦੇ ਵਿੱਚ ਹੁਣ ਗੰਨਾ ਜੇਕਰ ਆਪਾਂ ਵੇ ਵੇਚ ਕੇ ਉਹਨੂੰ ਸਿੱਧਾ ਵੇਚਦੇ ਹਾਂ ਮਿੱਲ ਨੂੰ, ਉਹਦੀ ਬਜਾਏ ਜੇਕਰ ਆਪਾਂ ਗੁੜ ਬਣਾ ਲਈਏ ਉਹਦਾ
ਹਾਂ,
ਸ਼ੱਕਰ ਬਣਾ ਲਈਏ, ਬੜਾ ਕੁਝ ਬਣ ਜਾਂਦਾ ਜੀ।
ਜਾਂ ਉਹਦਾ ਸ਼ੱਕਰ ਬਣਾ ਲਈਏ, ਬਹੁਤ ਚੀਜ਼ਾਂ ਨੇ। ਹੁਣ ਬਾਸਮਤੀ ਲੋਕੀ ਬੀਜ ਰਹੇ ਆ, ਬਾਸਮਤੀ ਮੰਡੀ ਦੇ ਵਿੱਚ ਸਿੱਧਾ ਵੇਚਣ ਦੀ ਬਜਾਏ ਉਹਦੇ ਲੋਕੀ ਚੌਲ ਕਢਾ ਕੇ ਵੇਚ ਰਹੇ ਨੇ।
ਹਾਂ,
ਹੂੰ
ਚੌਲ ਜਿਹੜਾ ਇੱਕ ਸੌ ਵੀਹ ਰੁਪਏ ਤੱਕ ਦਾ। ਮੈਂ ਤੁਹਾਨੂੰ ਇੱਕ ਹੋਰ ਉਦਾਹਰਨ ਦਿਆਂ, ਸਾਡੇ ਇੱਕ ਅਗਾਂਹਵਧੂ ਕਿਸਾਨ ਨੇ ਜੀ, ਜਿਹੜੇ ਕਿ ਔਰਗੈਨਿਕ ਖੇਤੀ ਕਰਦੇ ਨੇ, ਜੈਵਿਕ ਖੇਤੀ।
ਅੱਛਾ ਜੀ, ਹਾਂ ਹਾਂ
ਉਹਨਾਂ ਦੀ ਜਿਹੜੀ ਕਣਕ ਤੇ ਜੀਰੀ ਜਾਂ ਜੋ ਵੀ ਆਹ ਬਾਸਮਤੀ ਲਗਾਉਂਦੇ ਨੇ, ਦਾਲਾਂ ਲਗਾਉਂਦੇ ਨੇ, ਮੱਕੀ ਲਗਾਉਂਦੇ ਨੇ, ਤੇ ਉਹਨਾਂ ਦੇ ਕਾਫੀ ਵੱਧ ਰੇਟ ਤੇ ਲੋਕੀ ਖਰੀਦਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਉਹ ਜ਼ਹਿਰ ਮੁਕਤ ਹੈਗੀ ਆ।
ਘਰੋਂ ਹੀ ਲੈ ਜਾਂਦੇ ਆ ਜੀ। ਹੂੰ
ਹਾਂ।
ਸੋ ਇਸ ਤਰ੍ਹਾਂ ਦੇ ਜਿਹੜੇ ਆਪਾਂ ਧੰਦੇ ਨੇ, ਇਹ ਵੀ ਵਿਭਿੰਨਤਾ ਦਾ ਹੀ ਇੱਕ ਰੂਪ ਨੇ ਆਪਾਂ ਕਹਿ
ਹੂੰ
ਦੇਖੋ, ਗੱਲ ਇਹ ਹੁੰਦੀ ਹੈ ਵੀ ਕਰ ਤੇ ਤੁਸੀਂ ਇਹ ਸਕਦੇ ਆ, ਪਰ ਉਹਦੇ 'ਚ ਆਪਣਾ ਇਤਬਾਰ ਬਣਾਓ, ਹੈ
ਸਕਦੇ ਹਾਂ।
ਹੂੰ
ਨਾ, ਵੀ ਹਾਂ ਇਹ ਜੈਵਿਕ ਆ, ਮੈਂ ਚੰਗੀ ਤਰ੍ਹਾਂ ਇਹਨੂੰ ਜੈਵਿਕ ਖੇਤੀ ਦੇ ਤੌਰ ਤੇ ਹੀ ਬੀਜੀ ਆ। ਉਹ ਲੋਕੀ ਘਰੋਂ ਆ ਕੇ ਲੈ ਜਾਂਦੇ, ਜਿਵੇਂ ਤੁਸੀਂ ਕਹਿੰਦੇ ਪਏ।
ਬਿਲਕੁਲ, ਹਾਂਜੀ
ਮਿੱਠਾ ਸਿੰਘ ਜੀ, ਡਾਕਟਰ ਸਾਹਿਬ ਬਹੁਤ ਵਧੀਆ ਗੱਲਾਂ ਦੱਸ ਰਿਹਾ, ਪਰ ਮੈਨੂੰ ਇਹ ਲੱਗਦਾ ਵੀ ਪੰਜਾਬ ਦੇ ਕਿਸਾਨ ਵੀਰ ਕਿਉਂ ਨਹੀਂ ਇੱਧਰ ਨੂੰ ਆ ਰਹੇ, ਪਤਾ ਨਹੀਂ, ਸਮਝ ਨਹੀਂ ਲੱਗ ਰਹੀ ਹੈ ਨਾ।
ਜੀ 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 ਜੀ।
ਇੰਨਾ ਪ੍ਰੋਫਿਟ ਆ ਡਾਕਟਰ ਸਾਹਿਬ,
ਨਹੀਂ ਲੱਗਦਾ, ਡਾਕਟਰ ਸਾਹਿਬ ਨੂੰ ਪੁੱਛ ਲਓ।
ਹਾਂਜੀ।
ਕੀ ਗੱਲ ਫਿਰ ਜਦੋਂ ਆਪਾਂ ਕਹਿੰਦੇ ਆ ਵੀ ਬਾਸਮਤੀ ਸਿੱਧੀ ਵੇਚਣ ਦੀ ਬਜਾਏ ਅਸੀਂ ਚੌਲ ਕਢਾ ਕੇ ਵੇਚੀਏ, ਗੁੜ ਬਣਾ ਕੇ ਵੇਚੀਏ ਗੰਨੇ ਦਾ, ਸਰ੍ਹੋਂ ਦਾ ਤੇਲ ਕਢ, ਪਰ ਫਿਰ ਪੰਜਾਬ ਦੇ ਕਿਸਾਨ ਵੀਰ ਫੇਰ ਕਿਉਂ ਕਣਕ ਦੇ ਝੋਨੇ ਦੇ ਮਗਰ ਪਏ ਹੋਏ ਆ?
ਇਹਦੇ ਵਿੱਚ ਸਰ ਥੋੜ੍ਹੀ ਨਾ ਮਾਰਕੀਟਿੰਗ ਦੇ ਉਪਰਾਲੇ ਖੁਦ ਕਰਨੇ ਪੈਂਦੇ ਨੇ, ਬਸ ਇੱਕ ਇਹੀ ਨੁਕਤਾ।
ਹਾਂ,
ਮਿਹਨਤ ਕਰਨੀ ਪੈਂਦੀ ਆ।
ਆਹੀ ਨਹੀਂ ਹੋਣੀ ਮਿੱਠਾ ਸਿੰਘ ਜੀ ਸਾਡੇ ਤੋਂ।
ਹਾਂ, ਇਹ ਛੋਟਾ ਜਿਹਾ ਨੁਕਤਾ ਇੱਕ ਆਪਾਂ ਨੂੰ, ਦੇਖੋ ਜੇਕਰ ਆਪਾਂ ਨੇ ਵਧੀਆ ਪ੍ਰੋਫਿਟ ਲੈਣਾ ਤਾਂ ਆਪਾਂ ਨੂੰ ਕੁਛ ਨਾ ਕੁਛ ਥੋੜ੍ਹਾ ਜਿਹਾ ਲੀਕ ਤੋਂ ਹਟ ਕੇ ਕਰਨਾ ਪਊਗਾ। ਲੀਕ ਤੋਂ ਹਟ ਕੇ ਕੀ ਆ ਕਿ ਆਪਾਂ ਨੇ ਜਿਹੜੀ ਮਾਰਕੀਟ ਆਪਣੀ ਉਹ ਆਪ ਲੱਭਣੀ ਆ,
ਹਾਂ
ਹਾਂ,
ਹੂੰ
ਬਸ ਇੰਨਾ ਹੀ। ਜਿਹੜੇ ਬੰਦੇ ਨੇ ਇੰਨੀ ਕੀ ਮਿਹਨਤ ਕਰ ਲਈ ਨਾ, ਉਹ ਕਾਮਯਾਬ।
ਉਹ ਸਾਰੀ ਉਮਰ ਨਹੀਂ ਮਿਹਨਤ ਕਰਨ ਦੀ ਲੋੜ ਹੁੰਦੀ। ਇੱਕੋ ਵਾਰੀ ਜਿੱਦਾਂ ਗੱਡੀ ਕੋਈ ਬੰਦ ਹੋ ਜੇ, ਧੱਕਾ ਲਾ ਕੇ ਸਟਾਰਟ ਕਰਦੀ, ਮੁੜ ਕੇ ਚੱਲਦੀ ਰਹਿੰਦੀ ਆ ਉਹ।
ਬਿਲਕੁਲ
ਹਾਂ,
ਇਸੇ ਤਰ੍ਹਾਂ ਇਹ ਆ ਵੀ ਸਾਨੂੰ ਪਹਿਲੇ ਕੁਝ ਸਾਲ ਮਿਹਨਤ ਕਰਨੀ ਪਏਗੀ,
ਕਰਨੀ ਪਊਗੀ ਜੀ,
ਬਿਲਕੁਲ,
ਮੁੜ ਕੇ ਤੇ ਗਾਹਕ ਤੁਹਾਡੇ ਕੋਲ ਆਉਂਦਾ ਚੱਲ।
ਨਾਮ ਬਣ ਜਾਂਦਾ ਜੀ, ਫਿਰ ਪਤਾ ਲੱਗ ਜਾਂਦਾ।
ਆਪੇ ਆਉਂਦਾ ਚੱਲ ਕੇ, ਆਪੇ ਆਉਂਦਾ ਚੱਲ।
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਕਿ ਤੁਹਾਡਾ ਜਿਹੜਾ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਹੈ, ਇਹ ਖੇਤੀ ਵਿਭਿੰਨਤਾ ਲਿਆਉਣ ਲਈ ਕੀ ਕੀ ਉਪਰਾਲੇ ਕਰਦਾ?
ਸਭ ਤੋਂ ਪਹਿਲਾਂ ਤਾਂ ਜਦੋਂ ਆਪਾਂ ਕੋਈ ਅਲੱਗ ਚੀਜ਼ ਕਰਨੀ ਆ ਨਾ, ਆਪਾਂ ਨੂੰ ਉਹਦੀ ਟ੍ਰੇਨਿੰਗ ਦੀ ਬਹੁਤ ਲੋੜ ਪੈਂਦੀ ਆ, ਚਾਹੇ ਉਹ ਬਿਜ਼ਨਸ ਆ, ਚਾਹੇ ਦੁਕਾਨਦਾਰੀ ਆ, ਚਾਹੇ ਖੇਤੀ ਵੀ ਹੈਗੀ ਆ।
ਹਾਂ, ਬਿਲਕੁਲ ਲੋੜ ਆ ਜੀ।
ਸੋ ਉਹਦੇ ਲਈ ਅਸੀਂ ਕਿਸਾਨਾਂ ਨੂੰ ਨਾ ਟ੍ਰੇਨਿੰਗ ਦਿੰਦੇ ਹਾਂ ਸਭ ਤੋਂ ਪਹਿਲਾਂ
ਅੱਛਾ ਜੀ।
ਹੂੰ
ਬਈ ਦੇਖੋ ਜੀ, ਆਹ ਫਸਲ ਹੈਗੀ ਆ, ਇਹ ਆਪਣੇ ਇਲਾਕੇ ਦੇ ਵਿੱਚ ਤੁਸੀਂ ਇੱਦਾਂ ਬੀਜਣੀ ਆ।
ਹਾਂ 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 ਹਾਂ।
ਹੂੰ
ਉਹਦੇ ਬਾਰੇ ਸਾਰੀ ਡਿਟੇਲ ਦੱਸੀ ਜਾਂਦੀ ਆ, ਤਕਨੀਕੀ ਜਾਣਕਾਰੀ ਵੀ ਬੀਜ ਕਿਹੜਾ ਬੀਜਣਾ, ਕਿਹੜੀ ਕਿਸਮ ਆ, ਕਿੱਥੋਂ ਲਿਆਉਣਾ, ਕਿੰਨੀ ਮਾਤਰਾ 'ਚ ਪਾਉਣਾ, ਕਦੋਂ ਬਿਜਾਈ ਕਰਨੀ ਆ।
ਕਿੱਥੋਂ ਲਿਆਉਣਾ,
ਹੂੰ
ਸੋ ਸਾਰੀਆਂ ਗੱਲਾਂ ਉਹਨੂੰ ਦੱਸੀਆਂ ਜਾਂਦੀਆਂ ਨੇ, ਟ੍ਰੇਨਿੰਗ ਇੱਕ ਹੁੰਦੀ ਆ।
ਹਾਂ ਹਾਂ
ਅਸੀਂ ਇਹਦੇ ਵਿੱਚ ਆਪਣੇ ਜਿਹੜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰ ਨੇ, ਉਹਨਾਂ ਦੀ ਵੀ ਅਸੀਂ ਹੈਲਪ ਲੈਂਦੇ ਹਾਂ
ਹੂੰ
ਹਾਂ ਹਾਂ।
ਅਤੇ ਸਾਰਿਆਂ ਨੂੰ ਅਸੀਂ ਇੱਕ ਟ੍ਰੇਨਿੰਗ ਸਭ ਤੋਂ ਪਹਿਲਾਂ ਦਵਾਉਂਦੇ ਹਾਂ। ਫਿਰ ਜਦੋਂ ਟ੍ਰੇਨਿੰਗ ਲੈਣ ਤੋਂ ਬਾਅਦ ਫਿਰ ਕਈ ਵਾਰੀ ਬੰਦਾ ਸੋਚਦਾ ਵੀ ਇਹ ਪਤਾ ਨਹੀਂ ਹੋਊਗਾ, ਉਹਦੇ ਮਨ 'ਚ ਸ਼ੱਕ ਰਹਿੰਦੀ ਆ, ਵਹਿਮ ਰਹਿੰਦਾ,
ਵਹਿਮ ਰਹਿੰਦਾ।
ਹੂੰ
ਜਿਹੜੀ ਪਹਿਲਾਂ ਗੱਲ ਕਰਕੇ ਹਟੇ ਹਾਂ।
ਹਾਂ
ਫਿਰ ਅਸੀਂ ਇੱਕ ਸਾਡੇ ਕੋਲੇ ਪ੍ਰੋਵੀਜ਼ਨ ਹੈਗਾ ਕਿ ਅਸੀਂ ਉਹਨੂੰ ਨਾ ਜਿਹੜਾ ਕੋਈ ਬੰਦਾ ਕਰ ਰਿਹਾ ਅਸੀਂ ਫਿਰ ਉਹਨੂੰ ਉੱਥੇ ਦਿਖਾ ਕੇ ਲਿਆਉਂਦੇ ਹਾਂ ਵੀ ਆਹ ਦੇਖੋ,
ਹਾਂ
ਆ
ਆਹ ਬੰਦਾ ਤੁਹਾਡੇ ਸਾਹਮਣੇ ਕਰ ਰਿਹਾ,
ਹਾਂ,
ਅੱਖੀਂ ਦੇਖ ਕੇ ਜ਼ਿਆਦਾ ਕਰਦੇ ਆ ਜੀ ਬੰਦੇ ਫਿਰ।
ਕਿਉਂਕਿ ਅੱਖੀਂ ਵੇਖ ਕੇ।
ਉਹੀ ਨਾ ਖੋ ਵੀ ਕਹਿੰਦੇ ਹੁੰਦੇ ਆ ਵੀ ਬੰਦ ਜਿੰਦੇ ਨੂੰ ਚਾਬੀ ਕੀ ਤੇ ਪੜ੍ਹੇ ਲਿਖੇ ਨੂੰ ਪੰਜਾਬੀ ਕੀ, ਸਾਹਮਣੇ ਆ ਤੇਰੇ।
ਹਾਂ, ਇਨਸਾਨ ਦੀ ਫਿਤਰਤ ਆ ਕਿ ਉਹ ਦੇਖ ਕੇ ਜ਼ਿਆਦਾ ਸਿੱਖਦਾ।
ਹਾਂ, ਸਾਹਮਣੇ ਆ। ਬਿਲਕੁਲ ਜੀ, ਬਿਲਕੁਲ ਜੀ।
ਅੱਛਾ, ਇਹ ਐ ਨਹੀਂ ਕਿ ਅਸੀਂ ਪੰਜਾਬ ਦੇ ਵਿੱਚ ਹੀ, ਅਸੀਂ ਜੇਕਰ ਮੰਨ ਲਓ ਕੋਈ ਜਿਵੇਂ ਫੁੱਲਾਂ ਦੀ ਆਪਾਂ ਗੱਲ ਕਰ ਲਈਏ, ਫੁੱਲ ਹੁਣ ਹਿਮਾਚਲ ਦੇ ਵਿੱਚ ਜ਼ਿਆਦਾ ਲੱਗਦੇ ਨੇ,
ਜੀ ਜੀ।
ਹਾਂਜੀ,
ਅਸੀਂ ਉਹਨੂੰ ਕਿਸਾਨਾਂ ਨੂੰ ਹਿਮਾਚਲ ਦਾ ਵਿਜ਼ਿਟ ਵੀ ਕਰਵਾ ਸਕਦੇ ਹਾਂ।
ਹਾਂ ਬਿਲਕੁਲ,
ਹਾਂ, ਤੁਸੀਂ ਵੀ ਜਾ ਕੇ ਆਏ ਹੋ ਐਤਕੀ?
ਜਿਵੇਂ ਕਿ ਆਪਾਂ,
ਪੱਕਾ ਇਕੱਠੇ ਚੱਲਾਂਗੇ।
ਜੀ।
ਹਾਂਜੀ ਹਾਂਜੀ, ਜਿਵੇਂ ਕਿ ਤੇਲ ਬੀਜ ਜਾਂ ਕੋਈ ਹੋਰ ਹੋ ਗਏ, ਜਿਵੇਂ ਸਰ੍ਹੋਂ ਜ਼ਿਆਦਾ ਰਾਜਸਥਾਨ 'ਚ ਲੱਗਦੀ ਆ,
ਅੱਛਾ।
ਹਾਂ ਹਾਂ,
ਅਸੀਂ ਕਿਸਾਨਾਂ ਨੂੰ ਜਿਹੜਾ ਦੂਸਰੇ ਸਟੇਟ ਦੇ ਵਿੱਚ ਰਾਜਸਥਾਨ ਦਾ ਟੂਰ ਵੀ ਕਰਵਾ ਸਕਦੇ ਹਾਂ ਵੀ ਤੁਸੀਂ ਦੇਖੋ ਇੱਥੇ, ਹੈ ਨਾ, ਕਿਉਂਕਿ ਦੇਖ ਕੇ।
ਜੀ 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 ਜੀ
ਸੋ ਇਹ ਜਿਹੜੀਆਂ ਸਾਡੇ ਵਿਭਾਗ ਵੱਲੋਂ ਸਾਡੇ ਵੱਲੋਂ ਕੀਤੀਆਂ ਜਾਂਦੀਆਂ ਨੇ ਗਤੀਵਿਧੀਆਂ ਜੀ।
ਜੀ।
ਮਤਲਬ ਤੁਸੀਂ ਸਮੇਂ-ਸਮੇਂ ਸਿਰ ਕਿਸਾਨਾਂ ਦੇ ਕੋਲ ਆਪ ਪਹੁੰਚਦੇ ਆ, ਉਹਨਾਂ ਨੂੰ ਦੱਸਦੇ ਆ, ਉਹਨਾਂ ਨੂੰ ਬੁਲਾ ਕੇ ਟ੍ਰੇਨਿੰਗ ਵੀ ਦਵਾਉਂਦੇ ਆ।
ਬਿਲਕੁਲ ਜੀ,
ਜੇ ਕਿਸੇ ਨੇ ਟ੍ਰੇਨਿੰਗ ਲੈਣੀ ਹੈ, ਤੁਹਾਡੇ ਨੇੜੇ ਦਾ ਤੁਹਾਡੀ ਜਿਹੜਾ ਦਫ਼ਤਰ ਹੈ ਉੱਥੇ ਜਾਵੇ, ਆਪਣੇ ਉੱਥੇ ਅਫਸਰਾਂ ਨੂੰ ਮਿਲੇ ਤੇ ਉੱਥੇ ਕਵੇ ਵੀ ਮੈਂ
ਬਿਲਕੁਲ, ਹਾਂਜੀ
ਬਿਲਕੁਲ ਬਿਲਕੁਲ ਬਿਲ- ਅੱਛਾ ਡਾਕਟਰ ਸਾਹਿਬ, ਟ੍ਰੇਨਿੰਗ ਵੀ ਲੈ ਲੂ ਕਿਸਾਨ ਵੀਰ ਤੁਹਾਡੇ ਨਾਲ ਜਾ ਕੇ ਹਿਮਾਚਲ 'ਚ ਜਾਂ ਸਾਡੇ ਪੰਜਾਬ 'ਚ ਅਗਾਂਹ ਵਧੂ ਕਿਸਾਨਾਂ ਨੂੰ ਵੀ ਦੇਖ ਆਇਆ।
ਟ੍ਰੇਨਿੰਗ ਲੈਣੀ।
ਕਈ ਵਾਰੀ ਉਹਦੇ ਨਾਲ ਫਿਰ ਮਨ ਦੇ ਵਿੱਚ ਆਉਂਦਾ, ਯਾਰ ਇੰਨਾ ਸਰਮਾਇਆ ਕਿੱਥੋਂ ਲਾਵਾਂਗੇ? ਮੰਨ ਲਓ ਉਹਨੇ ਕੋਹਲੂ ਹੀ ਲਾਉਣਾ ਆ ਜਾਂ ਉਹਨੇ ਨਾਲ ਆਟਾ ਚੱਕੀ ਵੀ ਲਾਉਣੀ ਆ, ਇਹੋ ਜਿਹਾ ਫਿਰ ਸਰਕਾਰੀ ਸਹਾਇਤਾ ਕੋਈ ਡਾਕਟਰ ਸਾਹਿਬ ਸਾਨੂੰ ਤੁਸੀਂ ਕਿਸਾਨ ਵੀਰਾਂ ਨੂੰ ਪ੍ਰੋਵਾਈਡ ਕਰਦੇ ਹੋ?
ਹਾਂ ਹਾਂ ਹਾਂ
ਹਾਂਜੀ ਬਿਲਕੁਲ। ਸਮੇਂ-ਸਮੇਂ 'ਤੇ ਇਸ ਤਰ੍ਹਾਂ ਦੀਆਂ ਸਾਡੇ ਕੋਲ ਨਾ ਸਕੀਮਾਂ ਆਉਂਦੀਆਂ ਰਹਿੰਦੀਆਂ ਨੇ ਜੀ।
ਜੀ
ਜਿਵੇਂ ਕਿ ਪਿੱਛੇ ਜਿਹੇ ਸਾਡੇ ਕੋਲ ਆਈ ਸੀ ਕਿ ਜਾਂ ਕਿਸੇ ਨੇ ਕੋਈ ਤੇਲ ਦੇ ਬਾਰੇ ਕੋਹਲੂ, ਜਿਵੇਂ ਆਪਾਂ ਕਹਿ ਦਿੰਦੇ ਹਾਂ ਦੇਸੀ ਭਾਸ਼ਾ ਦੇ ਵਿੱਚ ਆਇਲ ਮਿਲ ਕਹਿੰਦੇ ਹਾਂ ਅਸੀਂ ਉਹਨੂੰ,
ਜੀ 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 ਜੀ। ਹੂੰ ਹੂੰ
ਹਾਂ ਹਾਂ ਹਾਂ,
ਵੀ ਆਇਲ ਮਿਲ ਦਾ ਇੱਕ ਛੋਟਾ ਜਿਹਾ ਪਲਾਂਟ ਲਾਉਣਾ ਚਾਹੁੰਦਾ, ਤਾਂ ਅਸੀਂ ਉਹਦੇ 'ਤੇ ਕਿਸਾਨ ਨੂੰ ਪੰਜਾਹ ਪਰਸੈਂਟ ਤੱਕ ਵੀ ਸਬਸਿਡੀ ਦਾ ਸੀਗਾ ਸਾਡੇ ਕੋਲ।
ਲਓ ਜੀ।
ਪੰਜਾਹ ਫੀਸਦੀ।
ਹਾਂ।
ਹਾਂਜੀ ਹਾਂਜੀ। ਸੋ ਇਸ ਤਰ੍ਹਾਂ ਦੀਆਂ ਜਿਹੜੇ ਕਿਸਾਨ ਸਾਡੇ ਨਾਲ ਜੁੜਦੇ ਨੇ, ਜਿਹੜੇ ਉਹ ਮੌਕੇ 'ਤੇ ਆ ਕੇ ਉਸ ਸਕੀਮ ਦਾ ਲਾਭ ਲੈ ਸਕਦੇ ਨੇ।
ਅੱਛਾ
ਇਸ ਤਰ੍ਹਾਂ ਦੀਆਂ, ਮਤਲਬ ਇਹ ਤਾਂ ਮੈਂ ਇੱਕ ਤੁਹਾਨੂੰ ਉਦਾਹਰਣ ਦਿੱਤੀ ਆ। ਇਸੇ ਤਰ੍ਹਾਂ ਜਿਵੇਂ ਹੁਣ ਮੱਕੀ ਦੀ ਆਪਾਂ ਗੱਲ ਕਰਦੇ ਹਾਂ, ਪੰਜਾਬ ਸਰਕਾਰ ਵੱਲੋਂ ਮੱਕੀ ਦੇ ਉੱਤੇ ਉਤਸ਼ਾਹਿਤ ਕਰਨ ਵਾਸਤੇ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਸਕੀਮਾਂ ਨੇ, ਜਿਵੇਂ ਬੀਜ ਦੇ ਉੱਤੇ ਸਬਸਿਡੀ ਸੀਗੀ,
ਹੂੰ
ਜੀ।
ਉਹਦੇ ਉੱਤੇ ਜਿਵੇਂ ਖਾਦ ਪਾਉਣ ਵਾਸਤੇ ਜਿਹੜਾ ਖਰਚਾ ਹੁੰਦਾ ਉਹਨੂੰ ਸਬਸਿਡੀ ਦੇ ਤੌਰ 'ਤੇ, ਕੋਈ ਜਿਹੜੀਆਂ ਸਪਰੇਅ ਹੁੰਦੀਆਂ ਨੇ ਉਹਨੂੰ ਸਬਸਿਡੀ ਦੇ ਤੌਰ 'ਤੇ
ਹੂੰ।
ਹੂੰ।
ਕਿਸਾਨਾਂ ਨੂੰ ਦਿੱਤੀਆਂ ਜਾਂਦੀਆਂ ਵੀ ਤੁਸੀਂ ਮੱਕੀ ਬੀਜੋ, ਮੱਕੀ ਇੱਧਰ ਆਓ, ਝੋਨੇ ਨੂੰ ਛੱਡ ਕੇ ਕੋਈ ਹੋਰ ਫਸਲਾਂ ਜੇਕਰ ਕੋਈ ਲਾਉਂਦਾ ਤਾਂ ਸਰਕਾਰ ਵੱਲੋਂ ਵੀ ਕਾਫੀ ਤਰ੍ਹਾਂ ਦੀ ਜਿਹੜੀ ਸਹਾਇਤਾ ਹੈਗੀ ਆ ਉਹ ਕਿਸਾਨਾਂ ਲਈ ਦਿੱਤੀ ਜਾਂਦੀ ਹੈ।
ਡਾਕਟਰ ਸਾਹਿਬ, ਕਈ ਵਾਰੀ ਇਹ ਹੁੰਦਾ ਵੀ ਅਸੀਂ ਘਰ ਬੈਠੇ ਸਾਨੂੰ ਪਤਾ ਨਹੀਂ ਲੱਗਦਾ ਵੀ ਕਿਹੜੀ ਜਿਹੜੀ ਚੀਜ਼ ਆ ਇਹ ਸਾਨੂੰ ਮਿਲ ਰਿਹਾ, ਇਹ ਫਾਇਦਾ ਮਿਲ ਰਿਹਾ ਜਾਂ ਇਹ ਸਬਸਿਡੀ ਮਿਲਦੀ ਹੈ।
ਹਾਂ, ਨਹੀਂ ਪਤਾ ਲੱਗਦਾ,
ਇਹ ਸਾਰਾ ਕੁਝ ਜਾਣਨ ਲਈ ਸਾਨੂੰ ਕਿੱਥੇ ਜਾਣਾ ਚਾਹੀਦਾ, ਕਿੱਥੋਂ ਪਤਾ ਕਰਨਾ ਚਾਹੀਦਾ, ਤਾਂ ਕਿ ਸਾਨੂੰ ਜਿਵੇਂ ਆ ਤੁਸੀਂ ਥੋੜ੍ਹੀਆਂ ਜਿਹੀਆਂ ਗੱਲਾਂ ਦੱਸੀਆਂ ਹੀ ਆ, ਹੈ ਨਾ, ਇਹ ਤੇ ਦਿਮਾਗ 'ਚ ਆ ਗਈ ਆਪਣੇ ਚੌਹਾਨ ਸਾਹਿਬ ਦੇ, ਤੁਹਾਨੂੰ ਪੁੱਛ ਲਿਆ, ਘਰ ਬੈਠੇ ਤੇ ਨਹੀਂ ਪਤਾ ਲੱਗ ਸਕਦਾ ਕਿੱਥੇ ਜਾਈਏ, ਜਾਂ ਕੋਈ ਇਹੋ ਜਿਹੀ ਤੁਹਾਡੀ ਕੋਈ ਵੈਬਸਾਈਟ ਹੋਵੇ, ਸੋਸ਼ਲ ਮੀਡੀਆ 'ਚੋਂ ਪਤਾ ਲੱਗਦਾ ਹੋਵੇ ਸਾਨੂੰ ਵੀ ਇਹ ਚੀਜ਼ਾਂ ਦਾ ਸਾਡੇ ਕੋਲ ਗਿਆਨ ਹੋਵੇ।
ਨਹੀਂ ਪਤਾ ਲੱਗਦਾ ਜੀ।
ਬਿਲਕੁਲ। ਵੈਸੇ ਤਾਂ ਜਿਹੜੀ ਵੀ ਇਹ ਕੋਈ ਐਡ ਹੁੰਦੀ ਆ ਨਾ ਸਰਕਾਰ ਦੀ ਤਰਫ ਤੋਂ ਕੋਈ ਸਬਸਿਡੀ, ਕਿਉਂਕਿ ਦੇਖੋ ਸਾਰੇ ਕਿਸਾਨਾਂ ਲਈ ਹੁੰਦੀ ਆ, ਤਾਂ ਇਹ ਜਿਹੜੇ ਮੁੱਖ ਜਿਹੜੇ ਮੇਨ ਅਖਬਾਰ ਨੇ ਉਹਨਾਂ ਸਾਰਿਆਂ ਦੇ ਵਿੱਚ ਬਕਾਇਦਾ ਇਹਦੇ ਇਸ਼ਤਿਹਾਰ ਛਪਦੇ ਨੇ ਵੀ ਉਹਦੇ ਵਿੱਚ ਆਹ ਆਹ ਸਕੀਮ ਜਿਹੜੀ ਆ ਸਰਕਾਰ ਵੱਲੋਂ ਚਲਾਈ ਜਾ ਰਹੀ ਆ
ਹੂੰ ਹੂੰ ਹੂੰ
ਹੂੰ ਹੂੰ
ਤੇ ਉਹਦਾ ਕਿਸਾਨ ਫਾਇਦਾ ਲੈਣ। ਉਹ ਜਿਹੜੇ ਐਡ ਹੁੰਦੀ ਆ ਜਾਂ ਜਿਹੜਾ ਇਸ਼ਤਿਹਾਰ ਹੁੰਦਾ, ਉਹਦੇ ਥੱਲੇ ਬਕਾਇਦਾ ਨੰਬਰ ਲਿਖੇ ਹੁੰਦੇ ਨੇ ਹਰੇਕ ਜ਼ਿਲ੍ਹੇ ਦੇ, ਬਈ ਤੁਸੀਂ ਕਿਸ ਜ਼ਿਲ੍ਹੇ ਦੇ ਲਈ ਕਿਹੜੇ ਅਧਿਕਾਰੀ ਨੂੰ ਤੁਸੀਂ ਸੰਪਰਕ ਕਰਨਾ ਤੇ ਉਹਦਾ ਆਹ ਫੋਨ ਨੰਬਰ।
ਅੱਛਾ, ਹਾਂ ਹਾਂ ਹਾਂ।
ਸੋ ਇਹਦਾ ਪ੍ਰਚਾਰ ਆ ਜਿਹੜਾ ਅਖਬਾਰਾਂ ਦੇ ਰਾਹੀਂ ਕੀਤਾ ਜਾਂਦਾ। ਆਪਾਂ ਸਿਰਫ ਇਹੀ ਆ ਕਿ ਆਪਾਂ ਥੋੜ੍ਹਾ ਇਨ ਟੱਚ ਰਹਿਣਾ ਪਊਗਾ।
ਨਹੀਂ ਫੇਰ ਤੇ ਆਪਣਾ ਚੌਹਾਨ ਸਾਹਿਬ ਇਹ ਇਸ਼ਤਿਹਾਰ ਪੰਚਾਇਤ ਸਮਿਤੀਆਂ ਕੋਲ ਵੀ ਪਹੁੰਚਦੇ ਹੋਣਗੇ, ਹੈ ਨਾ?
ਹੂੰ ਕਹਿ ਨਹੀਂ ਸਕਦੇ ਜੀ, ਮੈਨੂੰ ਲੱਗਦਾ ਤਾਂ ਹੈ ਵੀ ਫੋਨ ਰਾਹੀਂ ਆਉਂਦੀ ਹੋਊ, ਫੋਨ ਰਾਹੀਂ ਉਹ ਤਾਂ ਸਾਰੇ WhatsApp ਤੇ ਫੈਲ ਜਾਂਦੀ ਹੈ ਗੱਲ।
ਇਹ ਇਹ ਉਹਨਾਂ ਦੀ ਵੀ ਜ਼ਿੰਮੇ, ਪਿੰਡਾਂ ਵਾਲਿਆਂ ਸਰਪੰਚਾਂ ਦੀ ਜਾਂ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ, ਫੈਲ ਜਾਂਦੀ ਆ।
ਹਾਂ
ਔਰ ਇਹ ਸਾਡਾ ਸਾਡਾ ਵੀ ਫਰਜ਼ ਬਣਦਾ। ਮੰਨ ਲਓ ਮੈਂ ਜਿਹੜਾ ਉਹ ਅਖਬਾਰ 'ਚ ਪੜ੍ਹਿਆ ਤੇ ਮੈਂ ਬਾਕੀ ਆਪਣੇ ਜ਼ਿਮੀਂਦਾਰ ਵੀਰਾਂ ਨੂੰ ਵੀ ਪੜ੍ਹਾਵਾਂ ਤੇ
ਹੂੰ
ਬਿਲਕੁਲ।
ਉਹਨਾਂ ਨੂੰ ਦੱਸਾਂ, ਕਿਉਂਕਿ ਦੇਖੋ ਇੱਕ ਇੱਕ ਕੜੀ ਜੋੜੀਏ ਤੇ ਸੰਗਲ ਬਣਦਾ
ਬਿਲਕੁਲ ਜੀ ਬਿਲਕੁਲ,
ਹਾਂਜੀ।
ਹਾਂ
ਹੈ ਨਾ, ਸੰਗਲ ਐਵੇਂ ਨਹੀਂ ਇਕੱਠਾ ਬਣ ਜਾਂਦਾ, ਇਹ ਕੜੀ ਸਾਨੂੰ ਜੋੜਨੀ ਪੈਣੀ ਆ।
ਬਿਲਕੁਲ ਜੀ ਬਿਲਕੁਲ।
ਲਓ ਜੀ ਚੌਹਾਨ ਸਾਹਿਬ ਜੀਓ, ਅਗਲਾ ਜਿਹੜਾ ਸਿਲਸਿਲਾ ਹੈ ਸਾਡਾ ਮੌਸਮ ਦਾ।
ਹਾਂਜੀ, ਅੱਛਾ ਜੀ,
ਹਾਂਜੀ, ਮੌਸਮ ਵਿਭਾਗ ਵਾਲਿਆਂ ਨੇ ਜਿਹੜੀ ਸਾਨੂੰ ਖਬਰ ਘੱਲੀ ਆ, ਇਹਦੇ 'ਚ ਪਹਿਲੇ ਆਂਦਾ ਤਾਪਮਾਨ।
ਦੱਸ ਦਿਓ ਜੀ।
ਪਿਛਲੇ ਚੌਵੀ ਘੰਟਿਆਂ 'ਚ ਜਿਹੜਾ ਤਾਪਮਾਨ ਆ, ਜਲੰਧਰ 'ਚ ਵੱਧ ਤੋਂ ਵੱਧ ਚੌਂਤੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਰਿਹਾ ਤੇ ਘੱਟ ਤੋਂ ਘੱਟ ਪੱਚੀ ਦਸ਼ਮਲਵ ਪੰਜ।
ਜੀ।
ਗੁਰਦਾਸਪੁਰ 'ਚ ਤੀਹ ਡਿਗਰੀ ਸੈਲਸੀਅਸ ਤੇ ਪੱਚੀ ਡਿਗਰੀ ਸੈਲਸੀਅਸ। ਫਿਰੋਜ਼ਪੁਰ 'ਚ ਵੱਧ ਤੋਂ ਵੱਧ ਸਤਾਈ ਦਸ਼ਮਲਵ ਦੋ ਤੇ ਘੱਟ ਤੋਂ ਘੱਟ ਪੱਚੀ ਦਸ਼ਮਲਵ ਇੱਕ।
ਹੂੰ
ਪਟਿਆਲਾ 'ਚ ਸਤਾਈ ਦਸ਼ਮਲਵ ਪੰਜ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਪੱਚੀ ਦਸ਼ਮਲਵ ਨੌ।
ਹੂੰ
ਅੰਮ੍ਰਿਤਸਰ 'ਚ ਸਤਾਈ ਦਸ਼ਮਲਵ ਦੋ ਤੇ ਤੇਈ ਡਿਗਰੀ ਸੈਲਸੀਅਸ ਤੇ ਬਠਿੰਡਾ 'ਚ ਵੱਧ ਤੋਂ ਵੱਧ ਉਨੱਤੀ ਤੇ ਘੱਟ ਤੋਂ ਘੱਟ ਪੱਚੀ ਡਿਗਰੀ ਸੈਲਸੀਅਸ ਜਿਹੜਾ ਨਾ ਜੀ ਇਹ ਮੌਸਮ ਤਾਪਮਾਨ ਰਿਹਾ ਵਾ।
ਬਾਰਿਸ਼ ਬਾਰੇ ਦੱਸ ਦਿਓ ਜੀ।
ਬਾਰਿਸ਼ ਦੇ ਬਾਰੇ ਇਹਨਾਂ ਨੇ ਜਿਹੜੀ ਖਬਰ ਘੱਲੀ ਆਂਦੇ ਆ ਵੀ ਸੂਬੇ 'ਚ ਨਾ ਟੁੱਟਵੀਂ ਬਾਰਿਸ਼ ਹੋਏਗੀ, ਇਕੱਠੀ ਕਿਤਰੇ ਨਹੀਂ ਹੋਏਗੀ, ਕਿਤੇ ਕਿਤੇ ਪੈ ਸਕਦੀ ਆ।
ਅੱਛਾ, ਠੀਕ,
ਆਮ ਤੌਰ ਤੇ ਮੌਸਮ ਜਿਹੜਾ ਇਹ ਖੁਸ਼ਕ ਰਹਿਣ ਦੀ ਸੰਭਾਵਨਾ ਹੈ।
ਅੱਛਾ ਜੀ, ਚਲੋ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਕੋਈ ਸਾਡੇ ਪ੍ਰੋਗਰਾਮ ਦੇ ਸੰਬੰਧੀ ਸਵਾਲ ਕਰਨਾ ਚਾਹੁੰਦੇ ਹੋ, ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ।
ਹੂੰ
ਪ੍ਰੋਗਰਾਮ Mera Pind Mere Khet, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com.
ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ। ਡਾਕਟਰ ਸਾਹਿਬ ਨੇ ਅੱਜ ਬਹੁਤ ਖੂਬਸੂਰਤ ਗੱਲਾਂ ਦੱਸੀਆਂ ਨੇ ਸਾਨੂੰ ਵੀ ਆਪਣੀ ਮਿੱਟੀ ਦੀ ਜਿਹੜੀ ਹੈ ਉਹ ਭੌਂ ਆਪਣੀ ਸੁਧਾਰਨ ਲਈ, ਮੁਨਾਫੇ ਲਈ, ਪਾਣੀ ਨੂੰ ਬਚਾਉਣ ਲਈ ਔਰ ਹੋਰ ਕਈ ਫਾਇਦਿਆਂ ਲਈ ਸਾਨੂੰ ਫਸਲੀ ਬਦਲਾਅ, ਫਸਲੀ ਵਿਭਿੰਨਤਾ ਵੱਲ ਆਉਣਾ ਚਾਹੀਦਾ ਹੈ।
ਹੂੰ
ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਵੇਖਦੇ ਰਹੋ DDPunjabi. ਹੁਣ ਸਾਨੂੰ ਇਜਾਜ਼ਤ ਦਿਓ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ।